ਟੈਰੋ ਕਾਰਡ ਸਭ ਤੋਂ ਇੰਪੋਰਟੈਂਟਲੀ ਇੱਕ ਰਹੱਸਮਈ ਦੁਨੀਆ ਹੈ। ਅਸੀਂ ਕਹੀਦਾ ਬੰਦੇ ਨੇ ਬੜੀ ਤਰੱਕੀ ਕਰ ਲਈ, ਬੰਦੇ ਨੇ ਇੰਨੇ ਫਾਇਦੇ ਹੋ ਗਏ, ਉਹਦੀ ਤੇ ਚੜਾਈਆਂ। ਇੱਕੋ ਦਮ ਕੁਝ ਸਾਲਾਂ ਬਾਅਦ ਦੇਖੀ ਤਾਂ ਉਹੀ ਬੰਦਾ ਬਿਲਕੁਲ ਬੈਕ ਆਉਣ ਲੱਗ ਗਿਆ।
ਇਸ ਤਰ੍ਹਾਂ ਕਿਸੇ ਦਾ ਕੋਈ ਹੱਥ ਦੇਖਦੇ ਨੇ, ਮੱਥਾ ਪੜ੍ਹ ਲੈਂਦੇ ਨੇ, ਫੋਟੋ ਦੇਖ ਲੈਂਦੇ ਨੇ, ਕਾਰਡ ਵੀ ਹੈ ਵਿੱਚ, ਆਪਾਂ ਤੁਹਾਡੇ ਵਾਲੇ ਵੀ ਲਾ ਲਈਏ। ਕਿੰਨੇ ਲੋਕਾਂ ਦਾ ਸਮਾਂ ਤੇ ਪੈਸਾ ਬਰਬਾਦ ਕਰਦੇ ਆ, ਖਰਾਬ ਕਰਦੇ ਆ। ਕਾਲੇ ਇਲਮ ਦੇ ਮਾਰ, ਹਾਂ, 100% ਤੁਹਾਨੂੰ ਨਤੀਜਾ ਮਿਲੂਗਾ, ਤੁਹਾਡੀ ਪ੍ਰੇਮਿਕਾ ਪੈਰਾਂ ਦੇ ਵਿੱਚ ਲਿਟਦੀ ਮਿਲੂਗੀ, ਸੌਂਕਣ ਤੋਂ ਛੁਟਕਾਰਾ, ਤੁਹਾਡਾ ਵਿਆਹ ਹੋ ਜਾਏਗਾ, ਇਦਾਂ ਹੋ ਜੂਗੀ।
100% ਚਾਹੇ ऐसा कुछ भी नहीं होता है। जो लोग इस वहम भरम की दुनिया में जी रहे हैं, सबसे पहले वो जागृत हो जाएं, वो उठ जाएं, वो सोए हुए हैं। ऐसा कुछ भी नहीं होता है 100% ये होगा वो होगा, फिर तो भगवान की इस दुनिया में ज़रूरत ही नहीं है। ਆਪ ਦੀਆਂ ਉਹਨਾਂ ਦੇ ਘਰ ਨੱਠ ਜਾਂਦੀਆਂ ਨੇ ਜਾਂ ਉਹਨਾਂ ਦੇ ਬੱਚੇ ਨਹੀਂ ਸੁਣਦੇ ਨੇ। ਕਿਉਂ ਹੈ? ਕਿਉਂਕਿ ਉਹਨਾਂ ਨੇ ਲੋਕਾਂ ਦੇ ਗ੍ਰਹਿਾਂ ਨੂੰ ਠੀਕ ਕਰਨ ਦੀ ਬਜਾਏ ਨੈਗੇਟਿਵ ਔਰਾ ਕ੍ਰੀਏਟ ਕਰ ਲਿਆ।
ਜੀ ਜੀ। ਉਪਾਅ ਦੱਸਦੇ ਹੋ ਕਿ ਆਹ ਕਰ ਲਈ, ਉਹ ਕਰ ਲਈ। ਸਾਡੇ ਭਾਰਤ ਵਿੱਚ ਕਿੱਕਰਾਂ ਦੇ ਲੱਕ ਨੂੰ ਧਾਗੇ ਬੰਨੇ ਹੋਏ ਆ, ਪਿੱਪਲਾਂ ਦੇ ਲੱਕ ਨੂੰ ਧਾਗੇ ਬੰਨੇ ਹੋਏ ਆ। ਸਾਡੀਆਂ ਨਦੀਆਂ ਨਾਲਿਆਂ ਦੇ ਵਿੱਚ ਲੋਕ ਨਾਰੀਅਲ ਤਾਰਦੇ ਫਿਰਦੇ ਆ, ਲਾਲ ਚੁੰਨੀਆਂ ਵਹਾਉਂਦੇ ਆ, ਸੰਧੂਰ ਆ, ਹੋਰ ਬਹੁਤ ਕੁਝ ਚੌਂਕਾਂ ਦੇ ਵਿੱਚ ਖਿਲਾਰਿਆ ਹੁੰਦਾ ਹੈ। ਇਹ ਉਪਾਅ ਰੇਖ ਵਿੱਚ ਮੇਖ ਮਾਰ ਸਕਦੇ ਹੈਗੇ?
ਡੇਲੀ ਆਂਦੇ ਜਾਂਦੇ ਕੁੱਤੇ ਨੂੰ ਰੋਟੀ ਪਾ ਰਹੇ ਨੇ, ਗਾਂ ਨੂੰ ਪਾ ਰਹੇ ਨੇ, ਹਨਾ, ਸੇਵਾ ਭਾਵ ਰੱਖ ਰਹੇ ਨੇ, ਤੇ ਉਹਨਾਂ ਦੇ ਉੱਤੇ ਤੁਸੀਂ ਕਦੀ ਨਹੀਂ ਦੇਖੋਗੇ ਕਿ ਮੱਥੇ ਤੇ ਸ਼ਿਕਨ ਵੀ ਵਿਖੀ ਹੋਵੇ। ਉਹਨਾਂ ਦੇ ਜ਼ਿੰਦਗੀ 'ਚ ਸੁੱਖ ਆਏ, ਦੁੱਖ ਆਏ, ਕਿਉਂਕਿ ਉਹਨਾਂ ਨੇ ਆਪਣੇ ਗ੍ਰਹਿ ਡੀਕੋਡ ਕਰ ਲਿਆ। ਇਹ ਨਹੀਂ ਹੈ ਕਿ ਉਹਨਾਂ ਨੂੰ ਦੁੱਖ ਨਹੀਂ ਆਏ ਲਾਈਫ ਵਿੱਚ, ਆਉਂਦੇ ਹੈ।
ਆਉਂਦੇ ਆ, ਹਾਂਜੀ। ਅੱਛਾ, ਤੁਹਾਡੇ ਕੰਮ ਦੇ ਵਿੱਚ ਵੀ 100% ਹੈਗਾ?
मैंने कभी भी नहीं कहा 100%, मैं आपको कह तो रही हूँ, ਮੈਂ ਰੱਬ ਨਹੀਂ ਹਾਂ। ਜਿਹੜੇ ਰੱਬ ਨੇ ਉਹ ਆਪਣੇ ਘਰ ਰਹਿਣ, ਮੈਂ ਰੱਬ ਨਹੀਂ ਹਾਂ, ਮੈਂ ਇੱਕ ਆਮ ਇਨਸਾਨ ਹਾਂ। ਲੋਕੀ ਮੈਨੂੰ ਬਹੁਤ ਪਿਆਰ ਕਰਦੇ ਨੇ।
ਕਿਤੇ ਖੋਜ ਕਰੋ, ਕਿਤੇ ਗੂਗਲ ਤੇ ਸਰਚ ਕਰੋ ਤੇ ਤੁਹਾਨੂੰ ਇਹ ਪੜ੍ਹਨ ਨੂੰ ਮਿਲੇਗਾ ਕਿ ਜਦੋਂ ਨਾਸਾ ਵਾਲੇ ਵੀ ਉਪਗ੍ਰਹਿ ਛੱਡਦੇ ਤੇ ਉਹਦੇ ਇੰਜਣ ਤੇ ਕਿਤੇ ਪਿਸ਼ਾਬ ਕਰਦੇ ਆ। ਕੁਝ ਦੇਸ਼ ਐਸੇ ਹੈਗੇ ਆ ਕਿ ਜਿਨ੍ਹਾਂ ਦੇ ਸਾਇੰਟਿਸਟ ਮੂੰਗਫਲੀ ਖਾਂਦੇ ਆ। ਕੁਝ ਸਾਡੇ ਵਾਲੇ ਵੀ ਹੈਗੇ ਆ ਕਿ ਜਿਹੜੇ ਰਾਫੇਲ ਦੇ ਉੱਪਰ ਨਿੰਬੂ ਮਿਰਚਾਂ ਵੀ ਟੰਗਦੇ ਆ।
ਮੈਂ ਜਿਹੜੀ ਆ ਵੈਦਿਕ ਐਸਟ੍ਰੋਲੋਜਰ ਆ, ਵੈਦਿਕ ਐਸਟ੍ਰੋਲੋਜੀ ਦੇ ਵਿੱਚ ਮੰਦਰ, ਗੁਰਦੁਆਰਾ, ਪਾਠ, ਪੂਜਾ, ਬਸ ਇਹੀ ਉਪਾਅ ਦਿੱਤੇ ਜਾਂਦੇ ਨੇ।
ਹੋਰ ਨਹੀਂ ਕਿਸੇ ਨੂੰ ਵੀ ਵੀ ਆ ਫਲਾਣੇ ਦੀ ਕੰਧ ਵਿੱਚ ਮੇਖਾਂ ਠੋਕ ਗਿਆ ਆ, ਉਹਦੇ ਘਰ ਦੇ ਮੂਹਰੇ ਲਾਲ ਰੰਗ ਸੁੱਟਿਆ, ਇੱਦਾਂ ਕਰ ਲਾ, ਇਹ ਨਹੀਂ ਤੁਸੀਂ ਦੱਸਦੇ।
ਨਹੀਂ, ਬਿਲਕੁਲ ਵੀ ਨਹੀਂ, ਬਿਲਕੁਲ ਵੀ ਨਹੀਂ, ਬਿਲਕੁਲ।
ਮੋਬਾਈਲ ਵਿੱਚ ਅੱਜਕੱਲ੍ਹ ਖੋਲੋ ਨਾ, ਹਰ ਐਸਟ੍ਰੋਲੋਜਰ ਕੋਈ ਨਾ ਕੋਈ ਉਪਾਅ ਬੋਲ ਰਿਹਾ ਹੈ। ਕੁਝ ਲੋਕ ਫੋਲੋ ਕਰ ਰਹੇ ਨੇ, ਹੋ ਸਕਦਾ ਤੁਹਾਡੀ ਕੁੰਡਲੀ ਨਾਲੋਂ ਮੈਚ ਕਰ ਰਿਹਾ ਕਿ ਨਹੀਂ ਕਰ ਰਿਹਾ। ਇਸ ਲਈ ਤੁਹਾਡੀ ਗੱਲ ਬਿਲਕੁਲ ਠੀਕ ਹੈ, ਰੇਖੇ 'ਚ ਮੇਖ ਪਾਉਣ ਵਾਲੀ ਗੱਲ ਹੀ ਹੈ। ਤੁਹਾਨੂੰ ਜੇ ਨਾ ਸੂਟ ਕੀਤਾ ਤੇ ਫਿਰ ਤੁਹਾਡੀ ਜ਼ਿੰਦਗੀ ਬਿਲਕੁਲ ਖਰਾਬ ਹੋ ਜਾਏਗੀ, ਕਿਉਂਕਿ ਗ੍ਰਹਿਾਂ ਨੂੰ ਅਸੀਂ ਡੀਕੋਡ ਕਰਨ ਦੀ ਬਜਾਏ ਐ ਨਾ ਹੋਏ ਹੋਰ ਜ਼ਬਰਦਸਤ ਤਾਲਾ ਲਾ ਲਈਏ ਤੇ ਉਹ ਸਾਡੇ ਐਂਟੀ ਹੋ ਜਾਣ। ਸਾਰਾ ਕੁਝ ਸਾਇੰਸ ਹੈ, ਸਾਰਾ ਕੁਝ ਲੌਜੀਕਲ ਹੈ, ਤੇ ਜਿਹੜਾ ਕਰ ਗਿਆ ਉਹਨੇ ਆਪਣੇ ਗ੍ਰਹਿ ਡੀਕੋਡ ਕਰ ਲਏ, ਨਹੀਂ ਤੇ ਕੋਡ ਤੇ ਲੱਗਾ ਹੀ ਹੋਇਆ।
ਜੋਤਿਸ਼ ਦੇ ਨਾਲ ਸਾਡੀ ਜ਼ਿੰਦਗੀ ਬਹੁਤ ਨੇੜਿਓਂ ਜੁੜੀ ਹੋਈ ਹੈ। ਬਹੁਤ ਸਾਰੇ ਲੋਕ ਇਸ ਨੂੰ ਮੰਨਦੇ ਨੇ, ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਇਹ ਸਿਰਫ ਭਰਮ ਭੁਲੇਖਾ ਹੈ, ਵਹਿਮ ਹੈ, ਕੁਝ ਨਹੀਂ ਹੁੰਦਾ। ਬਹੁਤ ਸਾਰੇ ਲੋਕ ਇਸ ਦੇ ਨਾਲ ਸ਼ੁਰੂ ਤੋਂ ਜੁੜੇ ਹੁੰਦੇ ਨੇ। ਬਹੁਤ ਸਾਰੇ ਲੋਕ ਇਸ ਤੇ ਯਕੀਨ ਕਰਦੇ ਨੇ, ਕਈ ਨਹੀਂ ਯਕੀਨ ਕਰਦੇ। ਉਹ ਕਹਿੰਦੇ ਨੇ ਕਿ ਅੱਜ ਦੇ ਸਮੇਂ ਦੇ ਵਿੱਚ ਇਸ ਦੀ ਹੋਂਦ ਕੋਈ ਨਹੀਂ। ਬਹੁਤ ਸਾਰੇ ਤਰਕਸ਼ੀਲ ਵੀ ਜਿਹੜੇ ਬਹੁਤ ਸਾਰੀਆਂ ਉਦਾਹਰਨਾਂ ਦਿੰਦੇ ਨੇ ਕਿ ਇਹ ਜੋ ਕੁਝ ਹੈ ਇਹ ਸਭ ਇੱਕ ਭਰਮ ਭੁਲੇਖਾ ਹੈ, ਇੱਕ ਵਹਿਮ ਹੈ। ਪਰ ਅੱਜ Live Punjabi TV ਤੇ ਅਸੀਂ ਤੁਹਾਡੇ ਨਾਲ ਇਸੇ ਹੀ ਵਿਸ਼ੇ ਦੇ ਨਾਲ ਲੈ ਕੇ ਬਹੁਤ ਸਾਰੀਆਂ ਗੱਲਾਂ ਬਾਤਾਂ ਕਰਨੀਆਂ ਨੇ ਕਿ ਇਹ ਜੋਤਿਸ਼ ਹੈ ਕੀ, ਔਰ ਜੋਤਿਸ਼ ਦੀ ਇੱਕ ਵਿਧਾ ਟੈਰੋ ਕਾਰਡ ਜਿਹੜੇ ਆਮ ਤੌਰ ਤੇ ਤੁਸੀਂ ਆਪਣੇ ਟੀਵੀ ਚੈਨਲਸ ਤੇ ਰਾਹੀਂ ਦੇਖੇ ਹੋਣੇ ਆ, ਉਹ ਪੱਤੇ ਕੀ ਨੇ, ਜ਼ਿੰਦਗੀ ਦੇ ਪੱਤੇ। ਆਮ ਤੌਰ ਤੇ ਇਹ ਕਹੀਦਾ ਨਾ ਕਿ ਹਾਲੇ ਮੈਂ ਸਾਰੇ ਪੱਤੇ ਖੋਲ੍ਹੇ ਨਹੀਂ, ਪਰ ਕੁਝ ਪੱਤੇ ਅੱਜ ਖੁੱਲ੍ਹਣਗੇ ਸਾਡੇ ਇਸ ਪ੍ਰੋਗਰਾਮ ਦੇ ਰਾਹੀਂ। ਅੱਜ ਸਾਡੀ ਗੱਲਬਾਤ ਵਿੱਚ ਟੈਰੋ ਕਾਰਡ ਰੀਡਰ ਰਿਤਿਕਾ ਮਰਵਾਹਾ ਜੀ ਸਾਡੇ ਨਾਲ ਹੋਣਗੇ। ਨਾਮੀ ਇੱਕ ਐਸੇ ਟੈਰੋ ਕਾਰਡ ਰੀਡਰ ਨੇ ਕਿ ਜਿਹੜੇ ਬਿਨਾਂ ਕਿਸੇ ਨੰਬਰਾਂ ਤੋਂ, ਬਿਨਾਂ ਕਿਸੇ ਜਨਮ ਪੱਤਰੀ ਤੋਂ ਲੋਕਾਂ ਦਾ ਭਵਿੱਖ ਦੱਸਦੇ ਨੇ ਔਰ ਉਹਨਾਂ ਦੇ ਕੀ ਜ਼ਿੰਦਗੀ ਦੇ ਵਿੱਚ ਚੱਲ ਰਿਹਾ, ਵਾਪਰ ਰਿਹਾ, ਉਹ ਸਭ ਕੁਝ ਦੱਸਦੇ ਨੇ, ਦੱਸਣ ਦਾ ਦਾਅਵਾ ਕਰਦੇ ਨੇ, ਇੰਜ ਵੀ ਆਪਾਂ ਕਹਿ ਸਕਦੇ ਹਾਂ। ਅੱਜ ਸਾਡੇ ਨਾਲ ਰਿਤਿਕਾ ਮਰਵਾਹਾ ਜੀ ਨੇ। ਰਿਤਿਕਾ ਜੀ, ਸਭ ਤੋਂ ਪਹਿਲਾਂ ਤੇ ਤੁਹਾਡਾ ਸਵਾਗਤ। ਅੱਜ ਅਸੀਂ ਜਿਹੜੀਆਂ ਗੱਲਾਂ ਕਰ ਰਹੀਆਂ, ਉਹ ਕੁਝ ਲੋਕ ਉਹਨੂੰ ਮੰਨਦੇ, ਕੁਝ ਲੋਕ ਨਹੀਂ ਮੰਨਦੇ। ਜੋਤਿਸ਼ ਤੁਹਾਡੀ ਨਜ਼ਰ ਦੇ ਵਿੱਚ ਕੀ ਹੈ? ਤੁੱਕਾ ਹੈ ਜਾਂ ਕੁਝ ਹੈਗਾ ਇਹਦੇ ਵਿੱਚ?
ਜੋਤਿਸ਼ ਸਭ ਤੋਂ ਪਹਿਲੀ ਗੱਲ ਹੈ, ਤੁੱਕਾ ਤੇ ਬਿਲਕੁਲ ਵੀ ਨਹੀਂ ਹੈ। ਅਗਰ ਜੋਤਿਸ਼ ਦੀ ਗੱਲ ਕੀਤੀ ਜਾਵੇ ਤੇ ਜੋਤਿਸ਼ ਇੱਕ ਇਹੋ ਜਿਹਾ ਵਿਗਿਆਨ ਹੈ ਜਿਹੜਾ ਕਿ ਜਿਵੇਂ ਧਰਤੀ ਹੈ 360 ਡਿਗਰੀ ਦੇ ਵਿੱਚ ਘੁੰਮ ਰਹੀ ਹੈ, ਐਦਾਂ ਹੀ ਸਾਡੇ ਜਿੰਨੇ ਵੀ ਗ੍ਰਹਿ ਹੈ ਔਰਬਿਟ ਦੇ ਵਿੱਚ 360 ਡਿਗਰੀ ਦੇ ਵਿੱਚ ਹੀ ਘੁੰਮ ਰਹੇ ਨੇ। ਤੇ ਉਹ 360 ਡਿਗਰੀ ਹੀ ਜਿਸ ਸਮੇਂ ਜਿਹੜੇ ਗ੍ਰਹਿ ਬੱਚਾ ਇੱਕ ਪੈਦਾ ਹੋਇਆ, ਕੋਈ ਨੇਟਿਵ, ਤੁਸੀਂ, ਮੈਂ, ਅਸੀਂ ਉਸ ਡਿਗਰੀਜ਼ ਦੇ ਹਿਸਾਬ ਨਾਲ ਧਰਤੀ ਦੇ ਉੱਤੇ ਜਦੋਂ ਆਏ, ਜਿਹੜੀ ਡਿਗਰੀਜ਼ ਦੇ ਹਿਸਾਬ ਨਾਲ ਆਏ, ਉਸ ਸਮੇਂ ਕੁਝ ਗ੍ਰਹਿ ਸਾਡੇ ਲਈ ਦੋਸਤ ਸੀ, ਕੁਝ ਸਾਡੇ ਦੁਸ਼ਮਣ ਸੀ, ਕਿਉਂਕਿ ਗ੍ਰਹਿਾਂ ਦੇ ਵਿੱਚ ਵੀ ਕੁਝ ਗ੍ਰਹਿ ਆਪਸ ਵਿੱਚ ਫਰੈਂਡਸ਼ਿਪ ਰੱਖਦੇ ਨੇ, ਕੁਝ ਐਨਮੀਜ਼ ਨੇ। ਉਸ ਹਿਸਾਬ ਨਾਲ ਜਿਹੜੇ ਗ੍ਰਹਿ ਤੇ ਸਾਡੇ ਦੋਸਤ ਨੇ, ਤੇ ਗ੍ਰਹਿਾਂ ਦੇ ਹਿਸਾਬ ਨਾਲ ਜਦੋਂ ਉਹ ਸਾਡੀ ਵਿਮਸ਼ੋਤਰੀ ਦੇ ਹਿਸਾਬ ਨਾਲ ਉਹ ਦਸ਼ਾਵਾਂ ਆਉਂਦੀਆਂ, ਅਸੀਂ ਕਹੀਦਾ ਬੰਦੇ ਨੇ ਬੜੀ ਤਰੱਕੀ ਕਰ ਲਈ, ਬੰਦੇ ਨੇ ਇੰਨੇ ਫਾਇਦੇ ਹੋ ਗਏ, ਉਹਦੀ ਤੇ ਚੜਾਈਆਂ। ਇੱਕੋ ਦਮ ਕੁਝ ਸਾਲਾਂ ਬਾਅਦ ਦੇਖੀ ਤੇ ਉਹੀ ਬੰਦਾ ਬਿਲਕੁਲ ਬੈਕ ਆਉਣ ਲੱਗ ਗਿਆ ਜਾਂ ਉਹਦੇ ਬੱਚੇ ਤੰਗ ਕਰਨ ਲੱਗ ਗਏ।
ਹੂੰ
ਫਿਰ ਬੰਦਾ ਕਹਿੰਦਾ ਹੈ ਸ਼ਾਇਦ ਇਹਨੇ ਕਿਸੇ ਦਾ ਹੱਕ ਮਾਰਿਆ ਹੋਇਆ ਕੁਝ। ਉਹ ਇਹ ਚੀਜ਼ਾਂ ਨਹੀਂ ਹੁੰਦੀਆਂ।
ਹੂੰ
ਗ੍ਰਹਿਾਂ ਦੇ ਹਿਸਾਬ ਨਾਲ ਹੈ ਕਿ ਕਦੋਂ ਤੁਹਾਡੇ ਗ੍ਰਹਿ ਤੁਹਾਨੂੰ ਫੇਵਰ ਕਰ ਰਹੇ ਨੇ ਜਾਂ ਤੁਹਾਡੇ ਨਾਲ ਦੋਸਤਾਨਾ ਮਾਹੌਲ ਰੱਖ ਰਹੇ ਨੇ, ਜਾਂ ਕਦੋਂ ਤੁਹਾਡੇ ਨਾਲ ਤਾਂ ਉਹ ਗ੍ਰਹਿ ਤੁਹਾਡੇ ਨਾਲ ਮੈਚ ਨਹੀਂ ਕਰ ਰਹੇ। ਕਿਉਂਕਿ ਸਪੋਜ਼ ਜਿਵੇਂ ਕੁੰਡਲੀ ਤੁਹਾਡੀ ਸੂਰਯ ਦੀ ਹੈ, ਜਦੋਂ ਸੂਰਯ ਦੇ ਹਿਸਾਬ ਨਾਲ ਉਹਦੇ ਦੋਸਤਾਨਾ ਗ੍ਰਹਿ ਚੱਲ ਰਹੇ ਨੇ ਤੇ ਇਹ ਤਾਂ ਤੁਹਾਡੀ ਚੜ੍ਹਾਈ ਹੈ। ਜਦੋਂ ਉਹਦੇ ਐਂਟੀ ਗ੍ਰਹਿ ਆ ਗਏ, ਜਿਵੇਂ ਸ਼ੁੱਕਰ ਜਾਂ ਸ਼ਨੀ, ਉਸ ਸਮੇਂ ਤੁਹਾਨੂੰ ਉਹਨਾਂ ਨੂੰ ਡੀਕੋਡ ਕਰਨਾ ਪਏਗਾ। ਮੀਨਸ ਜਿਨ੍ਹਾਂ ਨੂੰ ਤੁਸੀਂ ਉਪਾਅ ਜਾਂ ਰੈਮਡੀਜ਼ ਕਹਿੰਦੇ ਹੋ, ਮੇਰੀ ਨਜ਼ਰ ਵਿੱਚ ਵਿਗਿਆਨ ਦੀ ਨਜ਼ਰ ਦੇ ਹਿਸਾਬ ਨਾਲ ਉਹ ਡੀਕੋਡਿੰਗ ਹੈ,
ਅੱਛਾ ਜੀ, ਤੁਸੀਂ ਸਮਝਦੇ ਹੋ ਕਿ ਇਹ ਵਿਗਿਆਨ ਆ, ਇਹਨੂੰ ਅਸੀਂ ਤੁੱਕਾ ਨਾ ਕਹੀਏ, ਐਵੇਂ ਫੋਕਾ ਫੈਂਟਰ ਨਾ ਕਹੀਏ।
ਵਿਗਿਆਨ ਹੈ। ਬਿਲਕੁਲ ਤੁੱਕਾ ਨਾ ਕਹੋ, ਬਿਲਕੁਲ ਵੀ ਨਹੀਂ।
ਦੇਖੋ, ਆਮ ਤੌਰ ਤੇ ਜਦੋਂ ਅਸੀਂ ਕਿਸੇ ਨਾਲ ਗੱਲਬਾਤ ਕਰੀਦੀ ਨਾ, ਤੇ ਮੈਂ ਇਸ ਤਰ੍ਹਾਂ ਦਾ ਪੇਪਰ ਸਾਹਮਣੇ ਰੱਖਦਾ ਨਹੀਂ, ਪਰ ਤੁਸੀਂ ਲੋਕਾਂ ਦੇ ਕਾਰਡ ਕੱਢਦੇ ਹੋ, ਅੱਜ ਤੁਹਾਡੀ ਕੁੰਡਲੀ ਕੱਢੀ ਹੋਈ ਹੈ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਟੈਰੋ ਕਾਰਡ ਇਹ ਕੀ ਹੈ? ਤੁਸੀਂ ਇਹਦੀ ਮੁਹਾਰਤ ਰੱਖਦੇ ਹੋ, ਇਹ ਹੈ ਕੀ ਚੀਜ਼ ਇਹ?
ਸਭ ਤੋਂ ਪਹਿਲੇ ਤਾਂ ਮੇਰਾ ਤੇ ਪੈਸ਼ਨ ਹੈ, ਠੀਕ ਹੈ ਨਾ। ਟੈਰੋ ਕਾਰਡ ਸਭ ਤੋਂ ਇੰਪੋਰਟੈਂਟਲੀ ਇੱਕ ਰਹੱਸਮਈ ਦੁਨੀਆ ਹੈ। ਟੈਰੋ ਕਾਰਡਸ ਦੇ ਵਿੱਚ ਨਾ 78 ਕਾਰਡਸ ਦੀ ਦੁਨੀਆ ਆਉਂਦੀ ਹੈ। ਉਸ 78 ਕਾਰਡਾਂ ਦੀ ਦੁਨੀਆ ਵਿੱਚ ਦੋ ਤਰ੍ਹਾਂ ਦੇ ਕਾਰਡ ਵੰਡੇ ਜਾਂਦੇ ਨੇ, ਇੱਕ ਹੈ ਮੇਜਰ ਅਰਕਾਨਾ, ਇੱਕ ਹੈ minor arcana. Minor arcana and major arcana ਦੇ ਵਿੱਚ ਜਿਹੜਾ ਅਰਕਾਨਾ ਵਰਡ ਆ ਗਿਆ ਨਾ, ਉਹ arcana word itself means in Italian language ਰਹੱਸਮਈ।
ਅੱਛਾ
और ये रहस्य सभी की जिंदगी के सिर्फ एक मात्र नाम से ही सारे रहस्य खोल देता है।
ਅੱਛਾ, ਇੱਕ ਸਿਰਫ ਨਾਮ ਤੋਂ ਹੀ, ਨਾਮ ਤੋਂ ਸਾਰੀ ਜ਼ਿੰਦਗੀ ਦੇ ਖੁੱਲ ਜਾਂਦੇ ਆ ਪਰਦੇ।
और नाम, यस, बिल्कुल परफेक्टली, बिल्कुल परफेक्टली।
ਅੱਛਾ
और ये बेसिकली टैरो कार्ड्स आपने एटम्स, मॉलिक्यूल्स, कंपाउंड्स, या अगर हम साइंस विज्ञान से हटके इंट्यूशन पावर की बात करें, आपने इंट्यूशन पावर सुनी होगी ना, इंट्यूशन पावर से ये चलते हैं।
ਜੀ।
और अगर हम बच्चों की लैंग्वेज में बात करें, पिक्चर कॉम्पोजिशन कह लो, जिसकी इंट्यूशन।
ਅੱਛਾ, ਤੁਸੀਂ ਲੈਂਗੁਏਜ ਦੀ ਗੱਲ ਕੀਤੀ, ਤੁਸੀਂ ਪੰਜਾਬੀ ਬਹੁਤ ਸੋਹਣੀ ਬੋਲਦੇ ਲੱਗਦੇ।
<laughs> ਬਿਲਕੁਲ ਜੀ, ਬਿਲਕੁਲ, ਪੰਜਾਬੀ ਸੋਹਣੀ ਬੋਲੀ ਦੀ ਹੈ, ਪੰਜਾਬੀ ਹੈਗੇ ਆ ਤੇ ਪੰਜਾਬੀ ਬੋਲਣੀ ਵੀ ਚਾਹੀਦੀ ਹੈ।
ਜੀ ਜੀ ਜੀ। ਅੱਛਾ, ਬੱਚੇ ਜਿਵੇਂ ਤੁਸੀਂ ਕਹਿੰਦੇ ਹੋ ਕਿ ਬੱਚਿਆਂ ਦੀ ਇਹ ਟੈਰੋ ਕਾਰਡ ਦੇ ਵਿੱਚ ਬੱਚਿਆਂ ਦਾ, ਬੱਚਿਆਂ ਦੇ ਮਾਂ-ਬਾਪ ਦਾ, ਉਹਨਾਂ ਦੀ ਦੁਨੀਆ ਦਾ, ਸਾਰੇ ਘਰ ਦਾ, ਘਰ ਦੇ ਵਿੱਚ ਨੈਗੇਟਿਵ ਊਰਜਾ, ਪੋਜ਼ਿਟਿਵ ਕਿੱਥੇ ਆ, ਖੂੰਜਾ ਕਿੱਥੇ ਆ, ਇਹ ਸਾਰਾ ਕੁਝ ਦੱਸਿਆ ਜਾਂਦਾ।
ਬਿਲਕੁਲ ਬਿਲਕੁਲ ਦੱਸਿਆ ਜਾਂਦਾ। ਇੱਥੋਂ ਤੱਕ ਕਿ ਟੈਰੋ ਕਾਰਡਸ ਦੇ ਮਾਧਿਅਮ ਦੇ ਨਾਲ ਤੁਸੀਂ ਘਰ ਦਾ ਵਾਸਤੂ ਵੀ ਚੈੱਕ ਕਰ ਸਕਦੇ ਹੋ।
ਅੱਛਾ।
ਟੈਰੋ ਕਾਰਡਸ ਇੱਕ ਇਹੋ ਜਿਹੀ ਮਹਾਰਤ ਹੈ ਜਿਹਦੀ ਇੰਟਿਊਸ਼ਨ ਪਾਵਰ ਟੈਰੋ ਕਾਰਡਸ ਨਾਲ ਜੁੜ ਗਈ, ਉਸ ਰਹੱਸਮਈ ਦੁਨੀਆ ਨਾਲ ਜੁੜ ਗਈ, ਉਹ ਸਿਰਫ ਇੱਕ ਨਾਮ ਦੇ ਮਾਧਿਅਮ ਤੋਂ ਦੂਸਰਾ ਪਰਸਨ ਕੀ ਸੋਚ ਰਿਹਾ। ਹੁਣ ਦੇਖੋ, ਐਸਟ੍ਰੋਲੋਜੀ, ਜੋਤਿਸ਼ ਤੇ ਟੈਰੋ ਕਾਰਡ ਦੇ ਵਿੱਚ ਡਿਫਰੈਂਸ ਦੱਸੀਏ ਤੁਹਾਨੂੰ ਥੋੜਾ ਜਿਹਾ, ਇੱਕ ਆਮ ਇਨਸਾਨ ਨੂੰ ਪਤਾ ਹੋਣਾ ਚਾਹੀਦਾ।
ਜੀ।
ਜੋਤਿਸ਼ ਦੇ ਵਿੱਚ ਪਹਿਲੇ ਤਾਂ ਸਾਨੂੰ ਪੂਰੀ ਡਿਟੇਲਸ ਚਾਹੀਦੀਆਂ। ਜੇਕਰ ਨਿਊਮਰੋਲੋਜੀ ਵੀ ਲਈਏ ਤੇ ਉਹਦੇ ਵਿੱਚ ਵੀ ਡੇਟ ਆਫ ਬਰਥ ਚਾਹੀਦੀ। ਟੈਰੋ ਕਾਰਡਸ ਇੱਕ ਇਹੋ ਜਿਹੀ ਸਾਇੰਸ ਹੈ, ਇਹੋ ਜਿਹਾ ਵਿਗਿਆਨ ਹੈ ਜਿਹਦੇ ਵਿੱਚ ਅਸੀਂ ਸਿਰਫ ਤੇ ਸਿਰਫ ਨਾਮ ਦੇ ਹਿਸਾਬ ਨਾਲ, ਜੇਕਰ ਅਸੀਂ ਕਹੀਏ ਇਟਾਲੀਅਨ ਸਟੱਡੀ ਹੈ, ਇਟਲੀ ਤੋਂ ਆਈ ਹੈ, ਅੱਜਕੱਲ੍ਹ ਦੇ ਲੋਕ ਮੰਨਦੇ ਨੇ ਇਹ ਤੇ ਬਾਹਰਲੀ ਸਟੱਡੀ ਹੈ, ਬਟ ਮੇਰਾ ਐਜ਼ ਏ ਸਨਾਤਨੀ ਇਹ ਮੰਨਣਾ ਹੈ ਕਿ ਜਦੋਂ ਸਾਡੇ ਰਿਸ਼ੀ ਮਹਾਪੁਰਸ਼ ਹੁੰਦੇ ਸੀ ਨਾ, ਉਹ ਤੋਤੇ ਤੋਂ ਪੱਤਾ ਚੁਕਵਾਉਂਦੇ ਸੀ, ਹਨਾ?
ਹਾਂ, ਮੈਂ ਉਹੀ ਪੁੱਛਣ ਲੱਗਾ ਸੀਗਾ ਵੀ ਇੱਦਾਂ ਤਾਂ ਜਿਹੜੇ ਉਹ ਸੜਕਾਂ ਦੇ ਉੱਪਰ ਬੈਠੇ ਹੁੰਦੇ ਆ, ਤੋਤਾ ਲੈ ਕੇ, ਤੋਤਾ ਪਿੰਜਰੇ ਚੋਂ ਬਾਹਰ ਨਿਕਲਦਾ, ਉਹ ਕਾਰਡ ਕੱਢਦਾ, ਉਹ ਵੀ ਉਹੀ।
ਉਹਨਾਂ ਦੇ ਤੁਸੀਂ ਕਦੇ ਕਰਾ ਬਿਲਕੁਲ ਟਾਈਪ ਆਫ ਦਸੀ ਹੈ।
ਹਾਂ।
ਹੁਣ ਕਹਿੰਦੇ ਨਾ ਹਰ ਚੀਜ਼ ਵਿੱਚ ਇੱਕ ਸੌਫਟਵੇਅਰ ਅਪਗ੍ਰੇਡ ਹੋ ਰਿਹਾ ਹੈ, ਟੈਰੋ ਕਾਰਡਸ ਵਿੱਚ ਇੱਕ ਸੌਫਟਵੇਅਰ ਅਪਗ੍ਰੇਡ ਹੋ ਗਿਆ ਕਿ ਹੁਣ ਉਹ ਤੋਤੇ ਵਾਲੀ ਗੇਮ ਮੁੱਕ ਗਈ।
ਹੂੰ ਹੂੰ
ਅਸੀਂ ਆਪ ਹੀ ਦੱਸੀਦਾ ਵਾ ਸਾਰਿਆਂ ਨੂੰ ਕਿ ਇਹ ਐਦਾਂ ਐਦਾਂ ਹੋਣਾ ਔਰ ਪਰਫੈਕਟ ਹੁੰਦਾ। ਉਹਦੇ ਵਿੱਚ ਕੋਈ ਡਾਊਟ ਨਹੀਂ ਹੈ ਕਿ ਤੁਹਾਡੀ ਜ਼ਿੰਦਗੀ ਦੇ ਨਾਲ, ਕਿਉਂਕਿ ਐਸਟ੍ਰੋਲੋਜੀ ਜਿਹੜੀ ਹੈ ਨਾ ਤੇ ਟੈਰੋ ਹੈ, ਟੈਰੋ ਦੇ ਵਿੱਚ ਤੁਸੀਂ ਅੰਦਰ ਆਏ ਹੋ, ਤੁਸੀਂ ਮੇਰੇ ਬਾਰੇ ਕੀ ਸੋਚ ਰਹੇ ਹੋ, ਹਾਵ ਭਾਵ ਕੀ ਰੱਖ ਰਹੇ ਹੋ, ਕੀ ਸੋਚ ਰਹੇ ਹੋ, ਰਿਤਿਕਾ ਮੈਮ ਨੂੰ ਕੁਝ ਨੌਲੇਜ ਵੀ ਹੈ ਕਿ ਐਵੇਂ ਫਰਾਡ ਹੀ ਸਾਨੂੰ ਬਣਾਉਣਗੇ।
ਹੂੰ
ਉਹ ਸਾਰਾ ਕੁਝ ਸਾਨੂੰ ਕਾਰਡ ਦੇ ਇੱਕ ਮਾਧਿਅਮ ਤੋਂ ਹੀ ਪਤਾ ਚੱਲ ਜਾਂਦਾ ਕਿ what a person is thinking.
ਅੱਛਾ
ਪੂਰੀ ਨੌਲੇਜ ਟੈਰੋ ਕਾਰਡਸ, ਜੋਤਿਸ਼, ਨਿਊਮਰੋਲੋਜੀ, ਵਾਸਤੂ ਦੀ ਤਰ੍ਹਾਂ ਸਾਰੀ ਨੌਲੇਜ ਦਿੰਦਾ ਹੈ ਕਿ ਬੰਦਾ ਕੀ ਕਰ ਰਿਹਾ ਹੈ, ਕੀ ਸੋਚ ਰਿਹਾ ਹੈ, ਪੈਸੇ ਤੋਂ ਦੁਖੀ ਹੈ, ਰਿਸ਼ਤੇਦਾਰਾਂ ਤੋਂ ਦੁਖੀ ਹੈ, ਬੱਚਿਆਂ ਤੋਂ ਦੁਖੀ ਹੈ, ਜਾਂ ਉਹਦੇ ਅੰਤਰਮਨ ਵਿੱਚ ਕੀ ਚੱਲ ਰਿਹਾ, ਜੋ ਕਿ ਅੰਤਰਮਨ ਦੀ ਦ੍ਰਿਸ਼ਟੀ ਐਸਟ੍ਰੋਲੋਜੀ ਵੀ ਨਹੀਂ ਛੇਤੀ ਦੱਸਦੇ। ਇਸ ਸਮੇਂ ਕੀ ਚੱਲ ਰਿਹਾ ਤੁਹਾਡੇ ਮਨ ਵਿੱਚ?
ਅੱਛਾ, ਉਹਦਾ ਅੰਤਰ ਮਨ ਪੜ੍ਹ ਲੈਣਾ ਇੰਨਾ ਸੌਖਾ ਹੈ?
ਅੰਤਰਮਨ ਲਈ ਬਹੁਤ ਆਪਣੇ ਨਾ ਇੰਟਿਊਸ਼ਨ ਪਾਵਰ ਸਟਰੋਂਗ ਚਾਹੀਦੀ ਹੈ। ਸਭ ਤੋਂ ਪਹਿਲੇ ਉਹਦੇ ਲਈ ਪੇਸ਼ੈਂਸ ਚਾਹੀਦੀ ਹੈ, ਜਿਹਦੇ ਵਿੱਚ ਸਬਰ ਸੰਤੋਖ, ਗੁਰੂ ਨਾਨਕ ਦੇਵ ਜੀ ਨੇ ਐਵੇਂ ਨਹੀਂ ਕਿਹਾ ਸਬਰ ਸੰਤੋਖ ਨਾਲ ਜੀਵਨ ਬਤੀਤ ਕਰੋ। ਸਾਡੇ ਹਰ ਗ੍ਰੰਥ 'ਚ ਇਹੀ ਲਿਖਿਆ ਗਿਆ ਹੈ, ਤੁਸੀਂ ਤਰੱਕੀ ਕਰਨੀ ਸਬਰ ਸੰਤੋਖ। ਅੰਤਰਮਨ ਪੜ੍ਹਨ ਲਈ ਸਭ ਤੋਂ ਪਹਿਲੇ ਜ਼ਿੰਦਗੀ ਵਿੱਚ ਸਬਰ ਤੇ ਸੰਤੋਖ ਲਿਆਉਣਾ ਬਹੁਤ ਜ਼ਰੂਰੀ ਹੈ।
ਇਹ ਗੱਲ ਤੇ ਪੱਕੀ ਹੈ ਕਿ ਸਬਰ ਤੇ ਸੰਤੋਖ ਦੇ ਨਾਲ ਜਿਹੜੀ ਜ਼ਿੰਦਗੀ ਆਪਾਂ ਮਾਣ ਲਈ, ਉਹਦੇ ਵਰਗੀ ਕੋਈ ਰੀਸ ਹੋ ਨਹੀਂ ਸਕਦੀ। ਅੱਛਾ, ਬਹੁਤ ਸਾਰੇ ਲੋਕ ਜਿਹੜੇ ਆ, ਚਾਹੇ ਉਹ ਜੋਤਿਸ਼ ਵਿੱਦਿਆ ਦੇ ਨਾਲ ਜੁੜੇ ਹੋਣ, ਚਾਹੇ ਉਹ ਨੰਬਰਾਂ ਦੀ ਖੇਡ ਹੋਵੇ ਤੇ ਜਾਂ ਫਿਰ ਟੈਰੋ ਕਾਰਡ ਰੀਡਰ ਹੋਣ, ਵਹਿਮਾਂ ਭਰਮਾਂ ਦੇ ਵਿੱਚ ਪਾਉਂਦੇ ਆ। ਕੀ ਸੱਚੀ ਮੁੱਚੀ ਇਹਨਾਂ ਦੇ ਵਿੱਚ ਕੁਝ ਸੱਚਾਈ ਹੈ? ਜੇ ਹੈ ਤਾਂ ਕਿੰਨੇ ਪਰਸੈਂਟ?
ਜੇਕਰ ਮੈਂ ਵਹਿਮ ਭਰਮ ਬਾਰੇ ਗੱਲ ਕਰਾਂ, ਐਸਟ੍ਰੋਲੋਜੀ ਦੀ ਗੱਲ ਕਰੀਏ ਤਾਂ ਕੋਈ ਵਹਿਮ ਭਰਮ ਹੈ ਹੀ ਨਹੀਂ। ਤੁਸੀਂ ਆਪਣਾ ਜੋਤਿਸ਼ੀ ਕਿਸ ਤਰ੍ਹਾਂ ਸਿਲੈਕਟ ਕੀਤਾ ਹੋਇਆ ਨਾ, ਉਹ ਚੀਜ਼ ਬਹੁਤ ਮੈਟਰ ਕਰਦੀ ਹੈ। ਜਿਹਨੂੰ ਤੇ ਗ੍ਰਹਿਾਂ ਨੂੰ ਪ੍ਰੋਪਰਲੀ ਡੀਕੋਡ ਕਰਨਾ ਆਂਦਾ ਹੈ। ਮੈਂ ਪਹਿਲੇ ਵੀ ਇਹੀ ਗੱਲ ਕਹੀ, ਇਹ ਸਿਰਫ ਵਿਗਿਆਨ ਹੈ, ਕੋਡ ਲੱਗੇ ਹੋਏ ਨੇ। ਅਸੀਂ ਕਹੀਏ ਜੋਤਿਸ਼ੀ ਨੇ ਸਾਨੂੰ ਪਾਠ ਕਰਨ ਨੂੰ ਕਹਿਤਾ, ਮੰਦਰ ਹੈ ਚੜ੍ਹਾਉਣ ਨੂੰ ਕਹਿਤਾ, ਜਾਂ ਗੁਰਦੁਆਰੇ ਇਹ ਸੇਵਾ ਲਾ ਦਿੱਤੀ, ਅਸੀਂ ਜਾਣਾ ਵੈ ਕਰਨਾ।
ਉਹਨੇ ਤੁਹਾਨੂੰ ਤੁਹਾਡੇ ਗ੍ਰਹਿ ਨੂੰ ਡੀਕੋਡ ਕਰਨਾ ਕਿਹਾ ਵੈ, ਉਹਨੇ ਵਹਿਮ ਚ ਪਾਣਾ ਨਹੀਂ ਕਿਹਾ। ਲੋਕੀ ਕਹਿੰਦੇ ਨੇ ਅਸੀਂ ਘਰ ਬੈਠੇ ਵੀ ਕਰ ਸਕਦੇ ਹਾਂ, ਪਰ ਜਿਹੜੀ ਊਰਜਾ ਮੰਦਰ, ਗੁਰਦੁਆਰੇ, ਮਸਜਿਦ ਵਿੱਚ ਹੈ, ਕਿਉਂਕਿ ਉਹ ਤੇ 24 ਘੰਟੇ ਦਾ ਪਾਠ ਹੈ ਤੇ ਉੱਥੇ ਬੰਦਾ ਜਾਂਦਾ ਵੈ। ਇੱਕ ਅਸੀਂ ਮੰਦਰ ਜਾਈਦਾ, ਘੰਟੀ ਵਜਾਈ ਜਾਂਦੀ ਹੈ, ਉਸ ਘੰਟੀ ਦੇ ਪਿੱਛੇ ਵੀ ਇੱਕ ਸਾਇੰਸ ਲੌਜਿਕ ਹੈ, ਕਿਉਂਕਿ ਜਦੋਂ ਅਸੀਂ ਮੰਦਰ ਦੇ ਅੰਦਰ ਐਂਟਰੀ ਲਈਦੀ ਹੈ, ਸਾਡੇ ਔਰਾ ਬਹੁਤ ਡਾਇਵਰਟ ਹੁੰਦਾ ਹੈ। ਇੱਕ ਬੈਲ ਕਰਨ ਨਾਲ ਉੱਤੋਂ ਦੀ ਜਿਹੜੀ ਵਾਈਬ੍ਰੇਸ਼ਨਸ ਨੀਚੇ ਬਾਡੀ ਜਾਂਦੀ ਹੈ ਨਾ, ਸਾਡੀ ਸਾਰੀ ਨੈਗੇਟਿਵਿਟੀਜ਼ ਦੂਰ ਹੋ ਜਾਂਦੀ ਹੈ। ਤੁਸੀਂ ਦੇਖਿਆ ਚਾਈਨਾ ਵਾਲਿਆਂ ਨੇ ਉਹ ਸਟ੍ਰਿੰਗਾਂ ਜਿਹੀਆਂ ਬੂਹਿਆਂ ਤੇ ਲਵਾ ਦਿੰਦੇ ਨੇ, ਉਹ ਕਿਉਂ ਲਗਾਈਆਂ ਜਾਂਦੀਆਂ? ਸਭ ਨੂੰ ਪਤਾ ਹੈ ਕਿ ਉਹ ਨੈਗੇਟਿਵ ਐਨਰਜੀਜ਼ ਨੂੰ ਖਤਮ ਕਰਨ ਲਈ ਹੀ ਲਾਈ ਜਾਂਦੀ। ਤੇ ਸਾਡਾ ਤੇ ਪਹਿਲੇ ਸ਼ੁਰੂ ਤੋਂ ਹੀ ਪ੍ਰਚਲਨ ਹੈ, ਮੰਦਰ ਹੋਏ, ਗੁਰਦੁਆਰੇ ਹੋਏ, ਉੱਥੇ ਘੰਟੀ ਲਾਈ ਜਾਂਦੀ ਹੈ ਜਾਂ ਕੋਈ ਪਾਠ ਪੂਜਾ ਚੱਲ ਰਹੀ, ਸੋ that negative energies ਨਾ ਆਉਣ। ਇਹ ਕੋਈ ਵਹਿਮ ਭਰਮ ਨਹੀਂ ਹੈ, ਸਾਰਾ ਕੁਝ ਸਾਇੰਸ ਹੈ, ਸਾਰਾ ਕੁਝ ਲੌਜੀਕਲ ਹੈ। ਤੇ ਜਿਹੜਾ ਕਰ ਗਿਆ ਉਹਨੇ ਆਪਣੇ ਗ੍ਰਹਿ ਡੀਕੋਡ ਕਰ ਲਏ, ਨਹੀਂ ਤੇ ਕੋਡ ਤੇ ਲੱਗਾ ਹੀ ਹੋਇਆ।
ਅੱਛਾ, ਕੋਡ ਲੱਗਾ ਹੋਇਆ, ਕੋਡ, ਡੀਕੋਡ, ਇਹ ਦੋਨੋਂ ਲਫ਼ਜ਼ ਤੁਸੀਂ ਵਰਤ ਰਹੇ ਹੋ। ਕੋਡ ਲੱਗਾ ਹੋਇਆ, ਡੀਕੋਡ ਕਰਨਾ ਹੈ। ਡੀਕੋਡ ਕਰਨਾ ਅਸਲ ਵਿੱਚ ਹੈ ਕੀ ਆ?
ਡੀਕੋਡ ਕਰਨਾ ਅਸਲ 'ਚ ਹੈ ਕੀ ਹੈ? ਬਹੁਤ ਸੋਹਣਾ ਕੁਐਸਚਨ ਹੈ, ਕਿਉਂਕਿ ਜਿਵੇਂ ਹੁਣ ਤੁਹਾਡਾ ਫੋਨ ਹੈ, ਹੈ ਨਾ, ਤੁਹਾਡੀ ਅਲਮਾਰੀ ਹੈ, ਅੱਜ ਕੱਲ੍ਹ ਜਾਂ ਡਿਜੀ ਲਾਕਰਸ ਚੱਲ ਗਏ ਨੇ ਜਾਂ ਪਹਿਲੇ ਚਾਬੀਆਂ ਨਾਲ ਅਸੀਂ ਖੋਲੀਦਾ ਸੀਗਾ, ਇੱਦਾਂ ਹੀ ਸਾਡੇ ਗ੍ਰਹਿ ਨੇ ਜਿਨ੍ਹਾਂ ਨੂੰ ਅਸੀਂ ਡੀਕੋਡ ਕਰਨਾ ਹੈ ਆਪਣੇ ਪਾਠ ਪੂਜਾ ਨਾਲ ਜਾਂ ਆਪਣੇ ਮੰਤਰ ਉਚਾਰਨ ਨਾਲ। ਉਹਨਾਂ ਦੀ ਚਾਬੀ ਹੀ ਹੈ। ਉਹਨਾਂ ਦੀ ਇਹ ਚਾਬੀ ਹੈ, ਜਿਹੜਾ ਕਰ ਗਿਆ ਉਹਨੇ ਆਪਣੇ ਗ੍ਰਹਿ ਖੋਲ੍ਹ ਲਏ। ਹੁਣ ਜਿਵੇਂ ਗੱਲ ਕੀਤੀ ਜਾਵੇ ਕਿ ਕੋਈ ਵੀ ਧਾਰਮਿਕ ਇਨਸਾਨ, ਇਹਨੂੰ ਕੋਈ ਦੁੱਖ ਨਹੀਂ ਆਂਦਾ ਕਿਹਾ ਜਾਂਦਾ ਨਾ। ਅਸੀਂ ਕਈ ਲੋਕ ਆਪਣੀ ਲਾਈਫ ਵਿੱਚ ਦੇਖੇ ਜਿਹੜੇ ਅਸੀਂ ਬਚਪਨ ਤੋਂ ਦੇਖਦੇ ਆ ਰਹੇ ਹਾਂ ਕਿ ਉਹ ਡੇਲੀ ਆਂਦੇ ਜਾਂਦੇ ਕੁੱਤੇ ਨੂੰ ਰੋਟੀ ਪਾ ਰਹੇ ਨੇ, ਗਾਂ ਨੂੰ ਪਾ ਰਹੇ ਨੇ, ਹਨਾ, ਸੇਵਾ ਭਾਵ ਰੱਖ ਰਹੇ ਨੇ, ਤੇ ਉਹਨਾਂ ਦੇ ਉੱਤੇ ਤੁਸੀਂ ਕਦੀ ਨਹੀਂ ਦੇਖੋਗੇ ਕਿ ਮੱਥੇ ਤੇ ਸ਼ਿਕਨ ਵੀ ਵਿਖੀ ਹੋਵੇ। ਉਹਨਾਂ ਦੇ ਜ਼ਿੰਦਗੀ 'ਚ ਸੁੱਖ ਆਏ, ਦੁੱਖ ਆਏ, ਕਿਉਂਕਿ ਉਹਨਾਂ ਨੇ ਆਪਣੇ ਗ੍ਰਹਿ ਡੀਕੋਡ ਕਰ ਲਿਆ। ਇਹ ਨਹੀਂ ਹੈ ਕਿ ਉਹਨਾਂ ਨੂੰ ਦੁੱਖ ਨਹੀਂ ਆਏ ਲਾਈਫ ਵਿੱਚ।
ਆਉਂਦੇ ਆ।
ਆਉਂਦੇ ਆ, ਕਿਉਂਕਿ ਜੇਕਰ ਅਸੀਂ ਡਾਕਟਰ ਕੋਲ ਵੀ ਜਾਈਏ, ਸਾਡੀ ECG ਹੋਵੇ ਨਾ, ਉਹਦੇ 'ਚ ਜ਼ਿਗਜ਼ੈਗ ਆਉਂਦੀ ਹੈ। ਜਿਸ ਦਿਨ ਸਿੱਧੀਆਂ ਲਾਈਨਾਂ ਆ ਜਾਣ ਨਾ, ਡਾਕਟਰ we I am sorry ਕਹਿ ਦਿੰਦਾ। ਤੇ ਇਸ ਲਈ ਜ਼ਿੰਦਗੀ ਵਿੱਚ ਵੀ ਜ਼ਿਗਜ਼ੈਗ ਆਣਾ ਬਹੁਤ, ਜਿਸ ਦਿਨ ਸਿੱਧੀਆਂ ਲਾਈਨਾਂ ਆ ਗਈਆਂ ਤੇ ਅਸੀਂ I am sorry ਵਿੱਚ ਹੀ ਹਾਂ। ਬਸ ਇਹੀ ਹੈ ਕਿ ਅਸੀਂ ਇਹਨਾਂ ਨੂੰ ਡੀਕੋਡ ਕਿੱਦਾਂ ਕਰਨਾ ਨਾ, ਉਹ ਤੁਹਾਨੂੰ ਇੱਕ ਵਧੀਆ ਐਸਟ੍ਰੋਲੋਜਰ ਜਾਂ ਟੈਰਟ ਰੀਡਰ, ਤੁਹਾਡੀ ਕਿਸਮਤ ਉਸ ਸਮੇਂ ਕਿੰਨੀ ਕੁ ਡੀਕੋਡ ਹੋਣਾ ਚਾਹੁੰਦੀ ਹੈ ਨਾ, ਉਹਦੇ ਤੇ ਬੜਾ ਮੈਟਰ ਕਰਦਾ ਹੈ ਤੁਹਾਨੂੰ ਕਿੱਦਾਂ ਦਾ ਐਸਟ੍ਰੋਲੋਜਰ ਮਿਲ ਗਿਆ।
ਜੀ ਅੱਛਾ, ਅੱਜ ਦੀ ਦੁਨੀਆ ਦੇ ਵਿੱਚ ਇੱਕ ਵਾਸਤੂ ਸ਼ਾਸਤਰ ਵੀ ਆ ਜਿਹੜਾ ਕਹਿੰਦੇ ਆ ਵਾਸਤੂ ਸ਼ਾਸਤਰ, ਜਿਵੇਂ ਤੁਸੀਂ ਦੱਸਿਆ ਕਿ ਟੈਰੋ ਕਾਰਡ ਰੀਡਰ ਦੇ ਨਾਲ ਅਸੀਂ ਆਪਣਾ ਵਾਸਤੂ ਦੋਸ਼ ਜਿਹੜਾ ਹੈ ਉਹ ਸਹੀ ਕਰ ਸਕਦੇ ਹਾਂ। ਇਹ ਵਾਸਤੂ ਦੋਸ਼ ਹੁੰਦਾ ਹੈ ਅਸਲ ਵਿੱਚ?
ਵਾਸਤੂ ਬਹੁਤ ਹੀ ਬਹੁਤ ਹੀ ਇੰਪੋਰਟੈਂਟ ਕੁਐਸਚਨ ਹੈ ਅੱਜ ਦੇ ਯੁੱਗ ਵਿੱਚ। ਵਾਸਤੂ ਮੇਰਾ ਇਹੋ ਜਿਹਾ ਮੰਨਣਾ ਹੈ, ਕਈ ਵਾਰ ਸਾਡੇ ਗ੍ਰਹਿ ਵੀ ਸਾਨੂੰ ਫੇਵਰ ਨਾ ਕਰ ਰਹੇ ਹੋਣ ਨਾ, ਜੇ ਸਾਡੇ ਆਫਿਸ ਜਾਂ ਸਾਡੇ ਘਰ ਦਾ ਵਾਸਤੂ ਪ੍ਰੋਪਰ ਸੈੱਟ ਹੋਵੇ ਨਾ, ਤਾਂ ਡੈਫੀਨੇਟਲੀ ਅਸੀਂ ਪੈਸਾ ਵੀ ਗੇਨ ਕਰ ਸਕਦੇ ਹਾਂ, ਆਪਣੀ ਐਨਰਜੀਜ਼ ਵੀ ਪੋਜ਼ਿਟਿਵ ਰੱਖ ਸਕਦੇ ਹਾਂ, ਰਿਸ਼ਤੇ ਵੀ ਅੱਛੇ ਰੱਖ ਸਕਦੇ ਹਾਂ। ਸਭ ਤੋਂ ਪਹਿਲੇ ਵਾਸਤੂ ਦਾ ਮਤਲਬ ਕੀ ਹੈ? ਵਸਤੂਆਂ ਨੂੰ ਇੱਕ ਪ੍ਰੋਪਰ ਸਪੈਸੀਫਿਕ ਪਲੇਸ ਦੇਣਾ।
वास्तु, वस्तु को सांस्कृतिक रूप में रखना, दीवारों के औरों का, हर कमरे के एक चार दीवारी है, उन सबको एक अच्छे लेवल पर रखना, उसको ही वास्तु कहा जाता है। और अगर हमारा ऑरा, हमारे जैसे आपके पास आपका पेन आप लेकर आए है ना, मेरा पेन है कहीं रह ना जाए, मेरी चाय की कप है रह ना जाए, है ना, तो उसके साथ हमारा ऑरा मैच हो गया हुआ है।
ਜੀ।
ऐसे ही वास्तु है, ऑरा है हमारा और हमारी दीवारों का, और अगर तो उसके साथ ऑरा हमारा पॉजिटिव जा रहा है तो डेफिनेटली वास्तु will work, और हम पॉजिटिव रहेंगे तो ग्रहों का भी कम असर होगा। ये भी एक पार्ट ऑफ डीकोड करना ही है ग्रहों को, वास्तु भी एक उसी का एक पॉजिटिव और सबसे सुप्रीम मेरे अकॉर्डिंगली इस समय का पार्ट है, क्योंकि हम लोग इस समय बहुत ज़्यादा भ्रम में चल रहे हैं। और ऊपर से कलर्स की बात करें वास्तु में तो कलर्स भी बहुत मायने रखते हैं।
ਕੱਪੜਿਆਂ ਦੇ ਵੀ ਕਲਰ, ਕਿ ਤੁਸੀਂ ਚਿੱਟਾ ਕਿਉਂ ਪਾਇਆ, ਮੈਂ ਕਾਲਾ ਕਿਉਂ ਪਾਇਆ, ਨੀਲਾ ਕਿਉਂ ਪਾ ਲਿਆ।
ਕੱਪੜਿਆਂ ਦੇ। ਬਿਲਕੁਲ ਬਿਲਕੁਲ ਬਿਲਕੁਲ
ਇਹ ਅੱਜ ਕੱਲ੍ਹ ਇੰਨਾ ਜ਼ਿਆਦਾ ਕਿਉਂ ਕਰਦੇ ਪਏ ਅਸੀਂ? ਕੋਈ ਹੈ ਕੋਈ ਇਹਨਾਂ ਦੇ ਪਿੱਛੇ ਰੀਜ਼ਨ ਕੋਈ?
ਬਿਲਕੁਲ ਰੀਜ਼ਨ ਹੈ, ਕਿਉਂਕਿ ਅੱਜ ਦਾ ਯੁੱਗ ਹੈ ਜਿਹੜਾ ਰਾਹੂ ਦਾ ਯੁੱਗ ਹੈ। ਹਰ ਇਨਸਾਨ ਮੋਬਾਈਲ, ਲੈਪਟਾਪ, ਉਸ ਤੋਂ ਬਿਨਾਂ ਜ਼ਿੰਦਗੀ ਨਹੀਂ ਹੈ, ਹੈ ਨਾ?
ਜੀ ਜੀ
ਘੜੀਆਂ ਡਿਜੀਟਲ ਆ ਗਈਆਂ, ਹੈ ਨਾ? ਤੇ ਉਸ ਦੇ ਕਾਰਨ ਹਰ ਇਨਸਾਨ ਭ੍ਰਮ ਵਿੱਚ ਘੁੰਮ ਰਿਹਾ। ਤੇ ਕਲਰਸ ਜਿਹੜੇ ਆ ਜ਼ਿੰਦਗੀ 'ਚ ਬਹੁਤ ਇੰਪੋਰਟੈਂਸ ਰੱਖਦੇ ਨੇ, ਕਿਉਂਕਿ ਜੇਕਰ ਜਿਵੇਂ ਅਸੀਂ ਗੱਲ ਕਰੀਏ ਸੂਰਜ ਦੀ ਕੁੰਡਲੀ ਵਾਲੇ ਜੇਕਰ ਜ਼ਿਆਦਾ ਕਾਲੇ ਨੀਲੇ ਰੰਗ ਪਾ ਲੈਣ, ਉਹਨਾਂ ਨੂੰ ਸੂਟ ਨਹੀਂ ਕਰਨਗੇ। ਤੇ ਐਸੇ ਤਰ੍ਹਾਂ ਜੇਕਰ ਦੂਸਰੇ ਜਿਹੜੇ ਸ਼ੁਕਰ ਦੀ ਕੁੰਡਲੀ ਵਾਲੇ ਜਿਵੇਂ ਵਾਈਟ ਪਿੰਕ ਪਾਣ, ਉਹਨਾਂ ਦੇ ਕੰਮ ਆਟੋਮੈਟਿਕਲੀ ਪੋਜ਼ਿਟਿਵ ਹੋਣਗੇ। ਕਲਰ ਜ਼ਿੰਦਗੀ ਵਿੱਚ ਬਹੁਤ ਮੈਟਰ ਕਰਦੇ ਨੇ। ਤੇ ਸ਼ੁਰੂ ਤੋਂ ਰਾਜੇ ਕਿਉਂ ਐਵੇਂ ਹੀ ਕਿਹਾ ਜਾਂਦਾ ਹੈ ਕਿ ਧਾਰਮਿਕ ਪ੍ਰਵਿਰਤੀ ਦੇ ਲੋਕ ਪੀਲੇ ਰੰਗ ਪਾ ਕੇ ਚੱਲਦੇ ਨੇ, ਕਿਉਂਕਿ ਸੂਰਜ ਦਾ ਰੰਗ ਹੀ ਪੀਲਾ ਹੈ, ਪੋਜ਼ਿਟਿਵ ਹੈ।
ਜੀ। ਹੂੰ
ਰਾਜੇ ਮਹਾਰਾਜਿਆਂ ਦੇ ਕਲਰਸ ਯੈਲੋ, ਪੀਲਾ ਪੀਤਾੰਬਰ ਭਗਵਾਨ ਜੀ ਨੂੰ ਚੜਾਇਆ ਜਾਂਦਾ ਹੈ, ਕਿਉਂਕਿ ਇੱਕ ਪੋਜ਼ਿਟਿਵ ਫਾਰਮ ਦਾ ਕਲਰ ਹੀ ਯੈਲੋ ਹੈ ਤੇ ਉਹਦੇ ਵਿੱਚੋਂ ਹੀ ਇੱਕ ਵਾਈਡਨਡ ਰੇਂਜ ਨਿਕਲਦੀ ਹੈ ਕਲਰਸ ਦੀ।
ਜੀ ਜੀ। ਔਰ ਜੇਕਰ ਹੁਣ ਅਸੀਂ ਗੱਲ ਕਰਦੇ ਹਾਂ ਅੱਜ ਦਾ ਯੁੱਗ ਜਿਹੜਾ ਆ, ਪਿੱਛੇ ਜੇ ਅਸੀਂ ਚੰਦਰਮਾ ਤੇ ਪੈਰ ਰੱਖਿਆ, ਭਾਰਤ ਉਹ ਸਮੁੱਚੇ ਵਿਸ਼ਵ ਦੇ ਵਿੱਚੋਂ ਇੱਕ ਇਕਲੌਤਾ ਦੇਸ਼ ਐਸਾ ਸੀ ਕਿ ਜਿਹਨੇ ਉਸ ਧਰੁਵ ਦੇ ਉੱਪਰ ਆਪਣਾ ਉਹ ਰੋਵਰ ਉਤਾਰ ਦਿੱਤਾ। ਅਸੀਂ ਹੁਣ ਸੂਰਜ ਨੂੰ ਵਿੰਨ੍ਹਣ ਨੂੰ ਫਿਰਦੇ ਹਾਂ, ਇਹ ਸੋਚ ਸਾਡੀ ਚੱਲ ਰਹੀ ਹੈ। ਤੁਹਾਨੂੰ ਲੱਗਦਾ ਕਿ ਜਿੱਥੋਂ ਤੱਕ ਅਸੀਂ ਪਹੁੰਚ ਗਏ ਹਾਂ, ਵਿਗਿਆਨ ਇੰਨੀ ਤਰੱਕੀ ਕਰ ਗਿਆ, ਇਹਨਾਂ ਚੀਜ਼ਾਂ ਦੀ ਕੋਈ ਥਾਂ ਹੈਗੀ ਹੈ ਇਸ ਦੁਨੀਆ ਦੇ ਵਿੱਚ?
ਇਹਨਾਂ ਚੀਜ਼ਾਂ ਦੀ ਮਤਲਬ ਤੁਸੀਂ ਇਹਦੀ ਐਸਟ੍ਰੋਲੋਜੀ, ਜੋਤਿਸ਼ ਦੀ ਗੱਲ ਕਰ ਰਹੇ ਹੋ?
ਮੈਂ ਜੋਤਿਸ਼ ਦੀ ਵੀ ਕਰ ਰਿਹਾ, ਮੈਂ ਟੈਰੋ ਜਿਹੜੇ ਤੁਸੀਂ ਕਰਦੇ ਹੋ ਉਹਨਾਂ ਦੀ ਗੱਲ ਕਰ ਰਿਹਾ, ਜੋ ਤੁਸੀਂ ਨੰਬਰਾਂ ਦੀ ਖੇਡ ਦੀ ਗੱਲ ਕਰਦੇ ਹੋ ਮੈਂ ਉਹਨਾਂ ਦੀ ਗੱਲ ਕਰ ਰਿਹਾ।
ਤੁਹਾਨੂੰ ਇੱਕ ਗੱਲ ਦੱਸਾਂ, ਜਦੋਂ ਚੰਦਰਮਾ ਤੇ ਪੈਰ ਰੱਖਿਆ ਜਾਵੇ ਜਾਂ ਸੂਰਜ ਦੇ ਉੱਤੇ ਕਿਵੇਂ ਵਰਕਿੰਗਸ ਕਰ ਰਹੇ ਨੇ, ਇਹ ਸਾਰੀਆਂ ਚੀਜ਼ਾਂ ਨਾ ਐਸਟ੍ਰੋਲੋਜਰਸ ਕੋਲੋਂ ਚੰਗਾ ਮਹੂਰਤ ਕਢਵਾ ਕੇ ਹੀ ਕੀਤਾ ਜਾਂਦਾ ਹੈ, ਤਰੀਕਾਂ ਕਢਾਈਆਂ ਜਾਂਦੀਆਂ, ਕਿਹੜਾ ਸਮੇਂ ਕਿਸ ਸਮੇਂ ਕਿੱਦਾਂ ਕੀ ਕੀਤਾ ਜਾਵੇ।
ਅੱਛਾ। ਹੂੰ
ਤੇ ਕਿਹੜੀ ਤਰੀਕ ਨੂੰ ਕੀਤਾ ਜਾਵੇ, ਸਭ ਐਸਟ੍ਰੋਲੋਜਰਸ ਕੋਲੋਂ ਪੁੱਛ-ਪੁੱਛ ਕੇ ਹੀ, ਕਿਉਂਕਿ ਜਿਹੜੇ ਸਾਡੇ 24 ਘੰਟੇ ਹੁੰਦੇ ਨੇ ਨਾ, ਇਸ 24 ਘੰਟੇ ਦੇ ਵਿੱਚ ਕੁਝ ਸਮੇਂ ਫੇਵਰੇਬਲ ਹੁੰਦੇ ਨੇ, ਕੁਝ ਨਾਨ ਫੇਵਰੇਬਲ ਹੁੰਦੇ ਨੇ।
ਜੀ।
ਅਸੀਂ 24 ਘੰਟਿਆਂ ਦੇ ਵਿੱਚ ਜੇ 12 ਘੰਟੇ ਜਾਗ ਰਹੇ ਆ ਨਾ, ਅਸੀਂ 12 ਘੰਟਿਆਂ ਦੇ ਵਿੱਚ ਚਾਰ ਵਾਰ ਰੋਵਾਂਗੇ, ਚਾਰ ਵਾਰ ਹੱਸਾਂਗੇ, ਚਾਰ ਵਾਰ ਗੁੱਸਾ ਆਏਗਾ, ਕਦੇ ਕੋਈ ਮੂਡ ਸਵਿੰਗਸ ਚੱਲ ਰਹੇ ਨੇ। ਕਿਉਂ ਹੈ? ਕਿਉਂਕਿ ਗ੍ਰਹਿਾਂ ਦੇ ਹਿਸਾਬ ਨਾਲ ਚੱਲ ਰਿਹਾ ਹੈ ਸਭ ਕੁਝ। ਤੇ ਜੇਕਰ ਗੱਲ ਕਰੀਏ ਕਿ ਸੂਰਜ ਜਾਂ ਚੰਦਰਮਾ ਦੀ, ਡੈਫੀਨੇਟਲੀ ਇਹਦੀ ਇੰਪੋਰਟੈਂਸ ਉਨੀ ਹੀ ਹੈ, ਕਿਉਂਕਿ ਐਸਟ੍ਰੋਲੋਜੀ ਲੈ ਲਓ ਜਾਂ ਐਸਟ੍ਰੋਨਮੀ ਲੈ ਲਓ, ਦੋਨਾਂ ਦਾ ਸਟਾਰਟ ਕਿੱਥੋਂ ਹੈ? ਐਸਟਰੋ ਤੋਂ ਹੀ ਹੈ।
ਦੇਖੋ, ਗੱਲ ਇਹ ਹੈ ਕਿ ਜੇਕਰ ਤੁਸੀਂ ਕਿਤੇ ਖੋਜ ਕਰੋ, ਕਿਤੇ ਗੂਗਲ ਤੇ ਸਰਚ ਕਰੋ, ਤੇ ਤੁਹਾਨੂੰ ਇਹ ਪੜ੍ਹਨ ਨੂੰ ਮਿਲੇਗਾ ਕਿ ਜਦੋਂ ਨਾਸਾ ਵਾਲੇ ਵੀ ਉਪਗ੍ਰਹਿ ਛੱਡਦੇ ਤੇ ਉਹਦੇ ਇੰਜਣ ਤੇ ਕਿਤੇ ਪਿਸ਼ਾਬ ਕਰਦੇ ਆ। ਕੁਝ ਦੇਸ਼ ਐਸੇ ਹੈਗੇ ਆ ਕਿ ਜਿਨ੍ਹਾਂ ਦੇ ਸਾਇੰਟਿਸਟ ਮੂੰਗਫਲੀ ਖਾਂਦੇ ਆ, ਕੁਝ ਸਾਡੇ ਵਾਲੇ ਵੀ ਹੈਗੇ ਆ ਕਿ ਜਿਹੜੇ ਰਾਫੇਲ ਦੇ ਉੱਪਰ ਨਿੰਬੂ ਮਿਰਚਾਂ ਵੀ ਟੰਗਦੇ ਆ।
ਬਿਲਕੁਲ।
ਪਰ ਹੁਣ ਅਸੀਂ ਵਾਪਸ ਆਉਂਦੇ ਆ ਕਿ ਉਪਾਅ, ਤੁਸੀਂ ਉਪਾਅ ਦੱਸਦੇ ਹੋ ਕਿ ਆਹ ਕਰ ਲਈ, ਉਹ ਕਰ ਲਈ। ਸਾਡੇ ਭਾਰਤ ਵਿੱਚ ਕਿੱਕਰਾਂ ਦੇ ਲੱਕ ਨੂੰ ਧਾਗੇ ਬੰਨੇ ਹੋਏ ਆ, ਪਿੱਪਲਾਂ ਦੇ ਲੱਕ ਨੂੰ ਧਾਗੇ ਬੰਨੇ ਹੋਏ ਆ। ਸਾਡੀਆਂ ਨਦੀਆਂ ਨਾਲਿਆਂ ਦੇ ਵਿੱਚ ਲੋਕ ਨਾਰੀਅਲ ਤਾਰਦੇ ਫਿਰਦੇ ਆ, ਲਾਲ ਚੁੰਨੀਆਂ ਵਹਾਉਂਦੇ ਆ, ਸੰਧੂਰ ਆ, ਹੋਰ ਬਹੁਤ ਕੁਝ ਚੌਂਕਾਂ ਦੇ ਵਿੱਚ ਖਿਲਾਰਿਆ ਹੁੰਦਾ ਹੈ। ਇਹ ਉਪਾਅ ਰੇਖ ਵਿੱਚ ਮੇਖ ਮਾਰ ਸਕਦੇ ਹੈਗੇ?
ਦੇਖੋ, ਅਗਰ ਉਪਾਇਆਂ ਦੀ ਗੱਲ ਕਰੀਏ, ਤੁਸੀਂ ਉਪਾਅ ਕਰ ਕਿਸ ਫਾਰਮ 'ਚ ਰਹੇ ਹੋ? ਕਿਉਂਕਿ ਜਿੱਥੋਂ ਤੱਕ ਮੇਰਾ ਮੰਨਣਾ ਹੈ ਨਾ, ਅੱਜ ਕੱਲ੍ਹ ਜਿਵੇਂ ਰਾਹੂ ਦੀ ਗੱਲ ਕਰੀਏ, ਮੋਬਾਈਲ ਦੀ ਅਸੀਂ ਸਟਾਰਟਿੰਗ 'ਚ ਗੱਲ ਕੀਤੀ, ਮੋਬਾਈਲ ਵਿੱਚ ਅੱਜ ਕੱਲ੍ਹ ਖੋਲੋ ਨਾ, ਹਰ ਐਸਟ੍ਰੋਲੋਜਰ ਕੋਈ ਨਾ ਕੋਈ ਉਪਾਅ ਬੋਲ ਰਿਹਾ।
ਹੂੰ ਹੂੰ
ਕੁਝ ਲੋਕ ਫੋਲੋ ਕਰ ਰਹੇ ਨੇ, ਹੋ ਸਕਦਾ ਤੁਹਾਡੀ ਕੁੰਡਲੀ ਨਾਲੋਂ ਮੈਚ ਕਰ ਰਿਹਾ ਕਿ ਨਹੀਂ ਕਰ ਰਿਹਾ। ਇਸ ਲਈ ਤੁਹਾਡੀ ਗੱਲ ਬਿਲਕੁਲ ਠੀਕ ਹੈ, ਰੇਖੇ 'ਚ ਮੇਖ ਪਾਉਣ ਵਾਲੀ ਗੱਲ ਹੀ ਹੈ।
ਹੂੰ
ਤੁਹਾਨੂੰ ਜੇ ਨਾ ਸੂਟ ਕੀਤਾ ਤੇ ਫਿਰ ਤੁਹਾਡੀ ਜ਼ਿੰਦਗੀ ਬਿਲਕੁਲ ਖਰਾਬ ਹੋ ਜਾਏਗੀ, ਕਿਉਂਕਿ ਗ੍ਰਹਿਾਂ ਨੂੰ ਅਸੀਂ ਡੀਕੋਡ ਕਰਨ ਦੀ ਬਜਾਏ ਐ ਨਾ ਹੋਏ ਹੋਰ ਜ਼ਬਰਦਸਤ ਤਾਲਾ ਲਾ ਲਈਏ ਤੇ ਉਹ ਸਾਡੇ ਐਂਟੀ ਹੋ ਜਾਣ, ਤੇ ਚੀਜ਼ਾਂ ਸਾਡੀਆਂ ਖਰਾਬ ਡੈਫੀਨੇਟਲੀ ਹੋ ਜਾਂਦੀਆਂ ਨੇ।
ਹੂੰ ਤੁਸੀਂ ਵੀ ਇਦਾਂ ਦੇ ਉਪਾਅ ਦੱਸਦੇ ਹੋ?
ਮੈਂ ਬਿਲਕੁਲ ਨਹੀਂ ਦੱਸਦੀ।
ਅੱਛਾ,
ਮੈਂ ਇੱਦਾਂ ਤੇ ਮੈਂ ਜਿਹੜੀਆਂ ਵੈਦਿਕ ਐਸਟ੍ਰੋਲੋਜਰ ਆ, ਵੈਦਿਕ ਐਸਟ੍ਰੋਲੋਜੀ ਦੇ ਵਿੱਚ ਮੰਦਰ, ਗੁਰਦੁਆਰਾ, ਪਾਠ, ਪੂਜਾ, ਬਸ ਇਹੀ ਉਪਾਅ ਦਿੱਤੇ ਜਾਂਦੇ ਨੇ।
ਹੋਰ ਨਹੀਂ ਕਿਸੇ ਨੂੰ ਵੀ ਵੀ ਆਹ ਫਲਾਣੇ ਦੀ ਕੰਧ ਵਿੱਚ ਮੇਖਾਂ ਠੋਕ ਗਿਆ ਆ, ਉਹਦੇ ਘਰ ਦੇ ਮੂਹਰੇ ਲਾਲ ਰੰਗ ਸੁੱਟਿਆ, ਏਦਾਂ ਕਰ ਲਾ, ਇਹ ਨਹੀਂ ਤੁਸੀਂ ਦੱਸਦੇ।
ਨਹੀਂ, ਬਿਲਕੁਲ ਵੀ ਨਹੀਂ, ਬਿਲਕੁਲ ਵੀ ਨਹੀਂ,
ਚਲੋ ਫੇਰ ਤਾਂ ਸ਼ੁਕਰ ਹੈ ਘੱਟੋ ਘੱਟ ਰੀਤਿਕਾ ਮਰਵਾਹਾ ਜੀ ਕਿਸੇ ਦੇ ਘਰ ਦੇ ਵਿੱਚ ਕੋਈ ਝਗੜਾ ਤਾਂ ਨਹੀਂ ਪਾਉਂਦੇ।
ਬਿਲਕੁਲ ਵੀ ਨਹੀਂ।
ਜੇਕਰ ਕਹਿੰਦੇ ਕਿ ਮੰਦਿਰ ਜਾਇਆ, ਮਸਜਿਦ ਜਾਇਆ, ਮੱਥਾ ਟੇਕਿਆ ਗੁਰਦੁਆਰੇ, ਚਲੋ ਇਹ ਤੇ ਚੀਜ਼ਾਂ ਮੰਨੀਆਂ ਜਾ ਸਕਦੀਆਂ।
ਮੈਂ ਤਾਂ ਕਹਿ ਰਹੀ ਹਾਂ ਨਾ, ਵਿਗਿਆਨ ਹੈ।
ਹਾਂ
ਵਿਗਿਆਨ ਦੇ ਵਿੱਚ ਇਹ ਚੀਜ਼ਾਂ ਮੈਟਰ ਹੀ ਨਹੀਂ ਕਰਦੀਆਂ ਕਿ ਅਸੀਂ ਕਿਸੇ ਦਾ ਕੁਝ ਖਰਾਬ ਕਰ ਸਕਦੇ ਹਾਂ।
ਜੀ, ਹਾਂ
ਵਿਗਿਆਨ ਤੇ ਖੁਦ ਵੀ ਤਰੱਕੀ 'ਚ ਜਾਂਦਾ ਤੇ ਆਪਣੇ ਆਸ-ਪਾਸ ਵਾਲਿਆਂ ਨੂੰ ਵੀ ਕਹਿੰਦਾ ਰਾਈਜ਼ ਵਿਦ ਅਸ।
ਜੀ। ਅੱਛਾ, ਹੁਣ ਇਹਦੀ ਜੇਕਰ ਅਸੀਂ ਗੱਲ ਕਰਦੇ ਹਾਂ, ਇਸ ਤੁਹਾਡੇ ਜਿਹੜੀ ਜਿਸ ਫੀਲਡ ਦੇ ਵਿੱਚ ਤੁਹਾਡੀ ਮੁਹਾਰਤ ਆ, ਤੁਸੀਂ ਕਾਰਡ ਕੱਢ ਕੇ ਅਗਲੇ ਦਾ ਭਵਿੱਖ ਦੱਸ ਦਿੰਦੇ ਹੋ, ਉਹਦੀਆਂ ਮੁਸ਼ਕਲਾਤ ਜੋ ਹੈਗੀਆਂ ਉਹ ਦੱਸ ਦਿੰਦੇ ਹੋ।
ਇਹਦੀ ਪੜ੍ਹਾਈ ਹੈ ਜਾਂ ਅਸੀਂ ਕਹਿ ਲਈਏ ਵੀ ਕਈ ਵਾਰ ਮੈਂ ਵੀ ਕਹਿ ਦਿੰਦਾ ਉਹਨੂੰ ਕਿ ਯਾਰ ਤੇਰੇ ਨਾਲ ਇੱਦਾਂ ਹੋ ਜਾਣੀ, ਬੰਦੇ ਨਾਲ ਕਈ ਵਾਰ ਸੱਚੀ ਹੋ ਜਾਂਦੀ ਹੁੰਦੀ ਹੈ। ਪੜ੍ਹਾਈ ਹੈ ਜਾਂ ਤੁੱਕਾ?
ਪੜ੍ਹਾਈ ਹੈ, ਪ੍ਰੋਪਰਲੀ ਪੜ੍ਹਾਈ ਹੈ, ਇਹ ਪ੍ਰੋਪਰਲੀ ਵਿੱਦਿਆ ਹੈ। ਜੋਤਿਸ਼, ਟੈਰੋ ਕਾਰਡ, ਨਿਊਮਰੋਲੋਜੀ, ਵਾਸਤੂ, ਇਹ ਇੰਨੀ ਕੁ ਡੀਪ ਪੜ੍ਹਾਈਆਂ ਹੈ। ਜੇਕਰ ਤੁਸੀਂ ਸਾਡੇ ਚਾਰ ਵੇਦ, ਹੈ ਨਾ, ਹਿੰਦੂ ਸਨਾਤਨ ਦੇ ਚਾਰ ਵੇਦ ਪੜ੍ਹੋ ਨਾ, ਉਹ ਚਾਰਾਂ ਵੇਦਾਂ ਦੇ ਵਿੱਚ ਜੋਤਿਸ਼ ਦੇ ਬਾਰੇ ਪ੍ਰੋਪਰਲੀ ਦਿੱਤਾ ਹੋਇਆ ਹੈ।
ਹੂੰ ਹੂੰ ਹੂੰ
ਸਾਡੀ ਕੋਈ ਵੀ ਗ੍ਰੰਥ ਫੜ ਲਓ, ਉਹਦੇ ਵਿੱਚ ਜੋਤਿਸ਼ ਨੂੰ ਅਪਗ੍ਰੇਡ ਕੀਤਾ ਗਿਆ ਹੈ, ਗ੍ਰਹਿਾਂ ਦੇ ਬਾਰੇ ਵੀ ਦੱਸਿਆ ਗਿਆ ਹੈ।
ਜੀ
ਤੇ ਇਹ ਐਦਾਂ ਦੀ ਪੜ੍ਹਾਈ ਹੈ, ਸਾਡੀ ਜ਼ਿੰਦਗੀ ਵੀ ਮੁੱਕ ਜਾਏਗੀ ਨਾ, ਇਹਦੀ ਰਿਸਰਚ ਨਹੀਂ ਮੁੱਕੇਗੀ। ਇਹਦੀ ਖੋਜ ਇੰਨੀ ਕੁ ਡੀਪ ਖੋਜ ਹੈ। ਹੁਣ ਤੁਸੀਂ ਆਪ ਹੀ ਹੁਣੇ ਕਿਹਾ, ਚੰਦਰਮਾ ਦੇ ਉੱਤੇ ਉਹਨਾਂ ਨੇ ਮਹਾਰਤ ਪਾ ਲਈ, ਹੁਣ ਉਹ ਸੂਰਜ ਵੱਲ ਜਾ ਰਹੇ ਨੇ, ਹਨਾ?
ਜੀ
ਤੇ ਸੂਰਜ ਤੇ ਪਾ ਲੈਣਗੇ ਤੇ ਦੂਸਰੇ ਗ੍ਰਹਿ ਵੱਲ ਜਾਣਗੇ।
ਜੀ
ਐਦਾਂ ਹੀ ਇਹ ਰਿਸਰਚ ਹੈ। ਅਸੀਂ ਜਿੰਨਾ ਜ਼ਿਆਦਾ ਡੀਪ, ਐਵੇਂ ਥੋੜੀ ਐਸਟ੍ਰੋਲੋਜਰ ਦੱਸ ਦਿੰਦਾ ਹੈ ਕਿ ਤੁਸੀਂ ਇੱਕ ਮਹੀਨਾ ਘਰੋਂ ਡਰਾਈਵ ਸੇਫਲੀ, ਐਕਸੀਡੈਂਟ ਹੋ ਜਾਏਗਾ। ਜਿਹੜਾ ਮੰਨ ਜਾਂਦਾ ਵਾ ਉਹ ਬਚ ਜਾਂਦਾ। ਐਕਸੀਡੈਂਟ ਹੋਣਾ ਹੈ, ਉਹਦਾ ਘਰ ਚਾਕੂ ਵੱਜ ਕੇ ਜਾਂ ਪੌੜੀ ਤੋਂ ਡਿੱਗ ਕੇ ਵੀ ਹੋ ਜਾਣਾ ਜਾਂ ਸੜਕ ਤੇ ਜਾ ਕੇ ਮੇਜਰ ਵੀ ਹੋ ਜਾਂਦਾ ਹੈ ਨਾ।
ਜੀ ਜੀ।
ਤੇ ਇਹ ਪ੍ਰੋਪਰਲੀ ਸਟੱਡੀ ਹੈ, ਜਿੰਨੇ ਪੜ੍ਹਨੀ ਜਾਂਚ ਲਈ, ਫਿਰ ਉੱਥੇ ਹੀ ਗੱਲ ਆ ਕੇ ਮੁੱਕੇਗੀ, ਉਹ ਵਿਗਿਆਨ ਹੈ, ਉਹ ਆਪਣੇ ਗ੍ਰਹਿਾਂ ਨੂੰ ਡੀਕੋਡ ਕਰ ਸਕਦਾ ਹੈ with a good guidance and with a good astrologer too.
ਅੱਛਾ, ਆਮ ਤੌਰ ਤੇ ਲੋਕਾਂ ਦੀ ਇਹ ਧਾਰਨਾ ਆ ਕਿ ਜਿਹੜੇ ਇਸ ਤਰ੍ਹਾਂ ਕਿਸੇ ਦਾ ਕੋਈ ਹੱਥ ਦੇਖਦੇ ਨੇ, ਮੱਥਾ ਪੜ੍ਹ ਲੈਂਦੇ ਨੇ, ਫੋਟੋ ਦੇਖ ਲੈਂਦੇ ਨੇ, ਜਾਂ ਫਿਰ ਉਹ ਕਾਰਡ ਵੀ ਹੈ ਵਿੱਚ ਆਪਾਂ ਤੁਹਾਡੇ ਵਾਲੇ ਵੀ ਲਾ ਲਈਏ, ਕਹਿੰਦੇ ਲੋਕਾਂ ਦਾ ਸਮਾਂ ਤੇ ਪੈਸਾ ਬਰਬਾਦ ਕਰਦੇ ਆ, ਖਰਾਬ ਕਰਦੇ ਆ, ਤੇ ਦੂਸਰਿਆਂ ਦਾ ਫਿਊਚਰ ਕਿਵੇਂ ਸੈੱਟ ਕਰ ਸਕਦੇ ਆ?
ਸਮਾਂ ਤੇ ਪੈਸਾ, ਸਮਾਂ ਤੇ ਪੈਸਾ, ਅੱਜ ਦੇ ਟਾਈਮ ਵਿੱਚ ਨਾ ਪੈਸਾ ਕਮਾਉਣਾ ਤਾਂ ਵੀ ਸੌਖਾ ਹੈ, ਸਮਾਂ ਕਮਾਉਣਾ ਸਭ ਤੋਂ ਔਖਾ ਹੈ। ਤੇ ਜੇਕਰ ਤੇ ਕੋਈ ਐਸਟ੍ਰੋਲੋਜਰ ਇੱਦਾਂ ਕਰ ਰਿਹਾ ਹੈ ਤੇ ਉਹ ਬਿਲਕੁਲ ਹੀ ਗਲਤ ਕਰ ਰਿਹਾ ਹੈ, ਕਿਉਂਕਿ ਤੁਹਾਡੀ ਹਾਂ ਜਾਂ ਨਾ ਦੇ ਉੱਤੇ ਸਾਹਮਣੇ ਵਾਲੇ ਦੀ ਹਾਂ ਜਾਂ ਨਾ ਟਿਕੀ ਹੋਈ ਹੈ। ਜੇਕਰ ਤੁਸੀਂ ਕਹੋਗੇ ਇਹ ਕੰਮ ਕਰ ਲਓ, ਉਹ ਉਨੇ ਹੀ ਬਰੇਵਲੀ ਨਾਲ ਕਰੇਗਾ, ਉਨੇ ਹੀ ਹਿੰਮਤ ਨਾਲ ਕਰੇਗਾ। ਇਸ ਲਈ ਮੈਂ ਤੇ ਸਭੀ ਐਸਟ੍ਰੋਲੋਜਰਸ ਨੂੰ ਇਹੀ ਗਾਈਡ ਕਰਾਂਗੀ ਕਿ ਤੁਸੀਂ ਕਿਸੇ ਦਾ ਸਮਾਂ ਜਾਂ ਪੈਸਾ ਬਰਬਾਦ ਨਾ ਕਰਕੇ ਆਪਣੀ ਸਟੱਡੀ ਨੂੰ ਹੋਰ ਵਾਈਡਨ ਕਰੋ, ਆਪਣੇ ਔਰਾ ਨੂੰ ਹੋਰ ਪੋਜ਼ਿਟਿਵ ਕਰੋ, ਆਪਣੇ ਆਪ ਨੂੰ ਅਪਗ੍ਰੇਡ ਕਰੋ, ਸੋ that ਤੁਸੀਂ ਸੁਸਾਇਟੀ ਨੂੰ ਅਪਗ੍ਰੇਡ ਕਰ ਸਕੋ, ਕਿਉਂਕਿ ਤੁਹਾਡੇ ਅਪਗ੍ਰੇਡੇਸ਼ਨ ਦੇ ਨਾਲ ਹੀ ਸੁਸਾਇਟੀ ਦਾ ਸੌਫਟਵੇਅਰ ਅਪਗ੍ਰੇਡ ਹੋਣਾ ਹੈ।
ਅਖਬਾਰਾਂ ਦੇ ਵਿੱਚ ਕਈ ਵਾਰ, ਵੈਬ ਚੈਨਲਾਂ ਦੇ ਉੱਪਰ, ਜਾਂ ਅਸੀਂ ਕਿਤੇ ਗੱਡੀ ਕੋਈ ਪਾਰਕ ਕੀਤੀ ਹੋਵੇ ਨਾ, ਉੱਥੇ ਉਹ ਸਾਹਮਣੇ ਵਾਈਪਰ ਦੇ ਉੱਪਰ ਇੱਕ ਕਾਰਡ ਟੰਗ ਜਾਂਦੇ ਸਾਡੇ, ਉਹ ਫਲਾਣੇ ਜੀ ਢਮਕਾਣੇ ਜੀ, ਔਰ ਉਹ ਕਾਲੇ ਇਲਮ ਦੇ ਮਾਰ, ਹਾਂ 100% ਤੁਹਾਨੂੰ ਨਤੀਜਾ ਮਿਲੂਗਾ, ਤੁਹਾਡੀ ਪ੍ਰੇਮਿਕਾ ਪੈਰਾਂ ਦੇ ਵਿੱਚ ਲਿਟਦੀ ਮਿਲੂਗੀ, ਸੌਂਕਣ ਤੋਂ ਛੁਟਕਾਰਾ, ਤੁਹਾਡਾ ਵਿਆਹ ਹੋ ਜਾਏਗਾ, ਇੱਦਾਂ ਹੋ ਜੂਗੀ।
100% ਚਾਹੇ
ਇਹਨਾਂ ਬਾਰੇ ਕੀ ਕਹਿਣਾ?
ऐसा कुछ भी नहीं होता है। जो लोग इस वहम भरम की दुनिया में जी रहे हैं, सबसे पहले वो जागृत हो जाएं, वो उठ जाएं, वो सोए हुए हैं। ऐसा कुछ भी नहीं होता है, 100% ये होगा वो होगा, फिर तो भगवान की इस दुनिया में ज़रूरत ही नहीं है, फिर तो ये दुनिया ही शैतानी दुनिया होगी और ऐसा कुछ नहीं होता। ਔਰ ਮੈਂ ਇੱਕੋ ਗੱਲ ਕਹਾਂਗੀ ਕਿ ਜਿਹੜੇ ਇੱਦਾਂ ਕਹਿ ਰਹੇ ਨੇ ਨਾ, ਫਿਰ ਆਪਣੇ ਆਪ ਨੂੰ ਰੱਬ ਮੰਨ ਰਹੇ ਨੇ। ਐਦਾਂ ਹੁੰਦਾ ਹੀ ਨਹੀਂ ਹੈ ਮੇਰੀ ਨਜ਼ਰ 'ਚ। ਮੈਂ ਕਦੀ ਵੀ ਨਹੀਂ ਕਹਿੰਦੀ ਕੋਈ ਵੀ ਕੰਮ 100% ਹੋਏਗਾ। ਮੈਂ ਜਿੰਨੇ ਵੀ ਗ੍ਰਹਿ ਨੇ, ਉਹਨਾਂ ਨੂੰ ਕੋਡ ਨੂੰ ਡੀਕੋਡ ਕਰਨਾ ਦੱਸਦੀ ਹਾਂ। ਮੇਰਾ ਹਮੇਸ਼ਾ ਇੱਕੋ ਗੱਲ ਕਹੀ ਜਾਂਦੀ ਹੈ, ਬਾਕੀ ਬਾਬਾ ਜੀ ਦੀ ਇੱਛਾ।
ਅੱਛਾ, ਤੁਹਾਡੇ ਕੰਮ ਦੇ ਵਿੱਚ ਵੀ 100% ਹੈਗਾ?
मैंने कभी भी नहीं कहा 100%, मैं आपको कह तो रही हूँ, ਮੈਂ ਰੱਬ ਨਹੀਂ ਹਾਂ। ਜਿਹੜੇ ਰੱਬ ਨੇ ਉਹ ਆਪਣੇ ਘਰ ਰਹਿਣ, ਮੈਂ ਰੱਬ ਨਹੀਂ ਹਾਂ। ਮੈਂ ਇੱਕ ਆਮ ਇਨਸਾਨ ਹਾਂ। ਲੋਕੀ ਮੈਨੂੰ ਬਹੁਤ ਪਿਆਰ ਕਰਦੇ ਨੇ, ਐਸੇ ਔਰਾ ਕਾਰਨ ਪਿਆਰ ਕਰਦੇ ਨੇ।
ਜੀ, ਔਰ ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜੀਆਂ ਚੀਜ਼ਾਂ ਤੁਸੀਂ ਅੱਜ ਸਾਨੂੰ ਦੱਸੀਆਂ, ਇਹ ਥੋੜ੍ਹਾ ਜਿਹਾ ਲੋਕਾਂ ਦੇ ਦਿਮਾਗ ਨੂੰ ਖੋਲ੍ਹਣ ਵਾਲੀਆਂ ਵੀ ਸੀਗੀਆਂ। ਜਿਹੜੇ ਲੋਕ ਇਹ ਸਮਝਦੇ ਨੇ ਕਿ ਉਹ 100% ਤੁਹਾਡਾ ਕੰਮ ਕਰ ਦੇਣਗੇ, ਸੌਂਕਣ ਤੋਂ ਛੁਟਕਾਰਾ, ਇੱਦਾਂ ਪੈਰਾਂ ਦੇ ਵਿੱਚ ਲਿਟਦੇ, ਕਾਲਾ ਇਲਮ, ਵਸ਼ੀਕਰਨ, ਇਹ ਜਿਹੜੀਆਂ ਸਾਰੀਆਂ ਚੀਜ਼ਾਂ, ਇਹਨਾਂ ਤੋਂ ਬਾਹਰ ਨਿਕਲਣਾ ਪਏਗਾ, ਕਿਉਂਕਿ ਜਿਹੜੇ ਉਹ ਇਹ ਕਹਿੰਦੇ ਨੇ ਕਿ ਛੁਟਕਾਰਾ ਹੋ ਜਾਏਗਾ, ਪ੍ਰੇਮ ਨੂੰ ਤੁਸੀਂ ਵਸ਼ ਦੇ ਵਿੱਚ ਕਰ ਲਓਗੇ, ਕਈ ਵਾਰ ਆਪ ਦੀਆਂ ਵੀ ਉਹਨਾਂ ਦੀਆਂ ਘਰੋਂ ਵੀ ਕਈ ਵਾਰ ਉਹ ਨੱਠ ਨੁੱਠ ਜਾਂਦੀਆਂ ਆ।
ਬਿਲਕੁਲ
ਤੇ ਇਹ ਜਿਹੜੀਆਂ ਚੀਜ਼ਾਂ, ਇਹਨਾਂ ਤੋਂ ਬਚਣਾ ਚਾਹੀਦਾ।
ਬਿਲਕੁਲ ਠੀਕ ਹੈ। एक चीज़ मैं आपको और बताऊं, ये जो आपने कहा ਨਾ, ਆਪ ਦੀਆਂ ਉਹਨਾਂ ਦੇ ਘਰ ਨੱਠ ਜਾਂਦੀਆਂ ਨੇ ਜਾਂ ਉਹਨਾਂ ਦੇ ਬੱਚੇ ਨਹੀਂ ਸੁਣਦੇ ਨੇ, ਕਿਉਂ ਹੈ?
ਜੀ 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 ਜ਼ਰੂਰ।
ਕਿਉਂਕਿ ਉਹਨਾਂ ਨੇ ਲੋਕਾਂ ਦੇ ਗ੍ਰਹਿਾਂ ਨੂੰ ਠੀਕ ਕਰਨ ਦੀ ਬਜਾਏ ਨੈਗੇਟਿਵ ਔਰਾ ਕ੍ਰੀਏਟ ਕਰ ਲਿਆ।
ਜੀ ਜੀ ਜੀ
ਉਹਨਾਂ ਨੇ ਨਕਾਰਾਤਮਕ ਦੁਨੀਆ ਕ੍ਰੀਏਟ ਕਰ ਲਈ। ਨਕਾਰਾਤਮਕ ਦੁਨੀਆ, ਜਿਵੇਂ ਸਾਡੀ ਇਹ ਦੁਨੀਆ ਹੈ, ਇਹਦੇ ਵਿੱਚ atoms, molecules, compounds, positive ions, negative ions, ਇਹ ਫਿਰ ਵਿਗਿਆਨ ਹੈ।
ਜੀ।
ਅਸੀਂ ਜਿਹੜੇ ਆਇਨਸ ਨੂੰ ਆਪਣੇ ਵੱਲ ਅਟਰੈਕਟ ਕਰਾਂਗੇ, ਉਹੀ ਆਇਨਸ ਹੋਣਗੇ। ਅਸੀਂ ਪਾਠ ਪੂਜਾ ਕਰਾਂਗੇ, ਧਰਮ ਕਰਮ ਦੇ ਕੰਮ ਕਰਾਂਗੇ, ਸਬਰ ਸੰਤੋਖ ਰੱਖਾਂਗੇ, ਪੋਜ਼ਿਟਿਵ ਆਇਨਸ ਅਟਰੈਕਟ ਹੋਣਗੇ।
ਜੀ।
ਅਸੀਂ ਜੇਕਰ ਕਿਸੇ ਦਾ ਹੱਕ ਮਾਰਾਂਗੇ ਜਾਂ ਕਿਸੇ ਕੋਲੋਂ ਵਸ਼ੀਕਰਨ ਕਰਾ ਕੇ ਥੋੜੀ ਦੇਰ ਲਈ ਜੇ ਬੰਦਾ ਆ ਵੀ ਗਿਆ, ਬਿਲਕੁਲ ਮੈਂ ਮੰਨਣੀ ਆ ਚੀਜ਼ਾਂ ਸੁਸਾਇਟੀ 'ਚ ਹੁੰਦੀਆਂ ਤੇ ਲੋਕ ਕਰ ਰਹੇ ਨੇ, ਪਰ ਇਹ ਚੀਜ਼ਾਂ ਕਿਤੇ ਨਾ ਕਿਤੇ ਜਿਨ੍ਹਾਂ ਨਾਲ ਤੁਸੀਂ ਕਰ ਰਹੇ ਹੋ ਜਾਂ ਜਿਹੜੇ ਕਰਵਾ ਰਹੇ ਨੇ, ਉਹ ਕਦੀ ਵੀ ਜ਼ਿੰਦਗੀ ਵਿੱਚ ਸੁਖਦ ਜੀਵਨ ਨਹੀਂ ਹਾਸਲ ਕਰਦੇ।
ਬਿਲਕੁਲ ਜੀ, ਇਹ ਗੱਲ ਸਿੱਖ ਲੈਣੀ ਚਾਹੀਦੀ ਹੈ ਕਿ ਉਹ ਫਿਰ ਕਦੇ ਵੀ ਸੁੱਖ ਦਾ ਜੀਵਨ ਨਹੀਂ ਜਿਉਂਦੇ। ਹਾਂ, ਆਪਣੇ ਵਾਸਤੇ ਤੁਸੀਂ ਜੇਕਰ ਭਲਾ ਮੰਗਦੇ ਹੋ ਤਾਂ ਦੂਸਰਿਆਂ ਦਾ ਵੀ ਭਲਾ ਕਰਨਾ ਸਿੱਖੋ, ਉੱਥੇ ਸਰਬੱਤ ਦੇ ਭਲੇ ਦੀ ਵਿੱਚੋਂ ਗੱਲ ਨਿਕਲਦੀ ਹੈ। ਰੀਤਿਕਾ ਜੀ, ਤੁਹਾਡੇ ਨਾਲ ਬਹੁਤ ਸਾਰੀਆਂ ਗੱਲਾਂ ਬਾਤਾਂ ਕੀਤੀਆਂ, ਇਹ ਗੱਲ ਸਾਡੀ ਇੱਥੇ ਮੁੱਕਣੀ ਨਹੀਂ, ਹਾਲੇ ਬਹੁਤ ਸਾਰੀਆਂ ਗੱਲਾਂ ਚੱਲਣੀਆਂ, ਪਰ ਜਿੰਨਾ ਸਮਾਂ ਸਾਨੂੰ ਮਿਲਿਆ ਸੀ ਉਨੇ ਸਮੇਂ ਦੇ ਵਿੱਚ ਜਿੰਨੀਆਂ ਤੁਸੀਂ ਸਾਡੇ ਨਾਲ ਗੱਲਾਂ ਬਾਤਾਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ ਔਰ ਸਾਡੇ ਦਰਸ਼ਕਾਂ ਦਾ ਵੀ ਧੰਨਵਾਦ।
ਜ਼ਰੂਰ, ਧੰਨਵਾਦ।
ਇਸੇ ਤਰ੍ਹਾਂ ਹੀ ਅਜਿਹੇ ਵਿਸ਼ਿਆਂ ਦੇ ਉੱਪਰ ਗੱਲਬਾਤ ਹਾਲੇ ਹੋਰ ਵੀ ਚੱਲੇਗੀ, ਕਿਉਂਕਿ ਹਾਲੇ ਵੀ ਸਾਡੇ ਜ਼ਿਹਨ ਦੇ ਵਿੱਚੋਂ ਬਹੁਤ ਸਾਰੇ ਜਾਲੇ ਲਾਹੁਣੇ ਬਾਕੀ ਨੇ, ਉਹ ਲਾਵਾਂਗੇ। Live Punjabi TV ਤੇ ਰੀਤਿਕਾ ਮਰਵਾਹਾ ਜੀ ਦੇ ਨਾਲ ਮੁੜ ਇੱਕ ਨਵੇਂ ਵਿਸ਼ੇ ਦੇ ਉੱਪਰ, ਬਹੁਤ ਸਾਰੇ ਵਿਸ਼ੇ ਨੇ ਇਸੇ ਹੀ ਖੇਤਰ ਦੇ, ਉਹਨਾਂ ਦੇ ਉੱਪਰ ਗੱਲਾਂ ਬਾਤਾਂ ਹੁੰਦੀਆਂ ਰਹਿਣਗੀਆਂ। ਫਿਲਹਾਲ ਅੱਜ ਦੀ ਮੁਲਾਕਾਤ ਇੰਨੀ ਹੀ, ਇਜਾਜ਼ਤ ਦਿਓ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.